ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਬਲਾਕ ਝਬਾਲ ਦੇ ਵਿੱਚ, ਜਿੱਥੇ ਡਾਕਟਰ ਬਿਕਰਮਜੀਤ ਸਿੰਘ ਬਾਗਬਾਨੀ ਵਿਕਾਸ ਅਫਸਰ ਸਾਨੂੰ ਜਾਣਕਾਰੀ ਦੇ ਰਹੇ ਆ ਕਿ ਸਬਜ਼ੀਆਂ ਦੀ ਤੁੜਾਈ ਅਤੇ ਸੁਚੱਜਾ ਮੰਡੀਕਰਨ ਕਿਵੇਂ ਕਰਨਾ। ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਬਿਕਰਮਜੀਤ ਸਿੰਘ ਉਹਨਾਂ ਦੇ ਨਾਲ। ਕਿਸਾਨ ਵੀਰੋ, ਜਿੱਦਾਂ ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਮੈਂ ਤੁਹਾਨੂੰ ਦੱਸਿਆ, ਉਸੇ ਸੰਦਰਭ ਦੇ ਵਿੱਚ ਮੇਰੇ ਨਾਲ ਖੜੇ ਨੇ ਡਾਕਟਰ ਬਿਕਰਮਜੀਤ ਸਿੰਘ ਜੀ, ਬਾਗਬਾਨੀ ਵਿਕਾਸ ਅਫਸਰ ਨੇ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਬਲਾਕ ਝਬਾਲ ਦੇ ਵਿੱਚ ਇਹ ਸੇਵਾ ਨਿਭਾ ਰਹੇ ਆ। ਸੋ ਇਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ। ਇਹਨਾਂ ਨਾਲ ਆਪਾਂ ਸਾਂਝੀ ਗੱਲਬਾਤ ਕਰਾਂਗੇ ਕਿ ਇਸ ਏਰੀਏ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਆ ਬਾਗਬਾਨੀ 'ਚ ਕਿਸਾਨ ਵੀਰਾਂ ਦਾ, ਬਾਗਬਾਨਾਂ ਦਾ, ਕੀ ਕੀ ਉਹ ਲਾਉਣ ਨੂੰ ਤਰਜੀਹ ਦਿੰਦੇ ਆ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ।
ਸੋ ਡਾਕਟਰ ਸਾਹਿਬ, ਗੱਲ ਇਹ ਆ ਵੀ ਇਸ ਏਰੀਏ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਬਾਗਬਾਨੀ ਵੱਲ ਨੂੰ ਕੀ ਉਹ ਮੁੜ ਰਹੇ ਨੇ, ਕਿੰਨਾ ਕੁ ਏਰੀਆ ਬਾਗਬਾਨੀ ਹੇਠ ਹੈਗਾ, ਥੋੜ੍ਹਾ ਜਿਹਾ ਇਸ ਸੰਦਰਭ ਦੇ ਵਿੱਚ ਸਾਨੂੰ ਦੱਸ ਦਿਓ ਕਿ ਬਾਗਬਾਨੀ ਵਿਭਾਗ ਦਾ ਇਸ ਵੇਲੇ ਇਸ ਏਰੀਏ ਦੇ ਵਿੱਚ ਕਿਸ ਤਰ੍ਹਾਂ ਦਾ ਇੱਥੇ ਸਿਨੈਰੀਓ ਹੈਗਾ।
ਬਾਗਬਾਨੀ ਵਿਭਾਗ ਵੱਲੋਂ ਇਸ ਏਰੀਏ ਦੇ ਵਿੱਚ ਆਪਣੇ ਕਿਸਾਨ ਜਿਹੜੇ ਉਦਮੀ ਇਸ ਏਰੀਏ ਦੇ ਨਾਲ, ਉਹਨਾਂ ਨਾਲ ਮਿਲ ਕੇ ਬਾਗਬਾਨੀ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਹੇ ਸਾਡੇ ਕਿਸਾਨ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ ਕਿ ਸਾਡੇ ਏਰੀਏ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਾਰਡਰ ਏਰੀਆ, ਪਰ ਇੱਥੋਂ ਦੇ ਲੋਕ ਮਿਹਨਤੀ ਹੋਣ ਕਰਕੇ ਇੱਥੇ ਨਾਸ਼ਪਾਤੀ ਦੀ ਜਿਹੜੀ ਕਾਸ਼ਤ ਆ ਉਹ ਵੱਡੇ ਪੱਧਰ ਦੇ ਉੱਤੇ ਕੀਤੀ ਜਾਂਦੀ ਆ।
ਜੀ ਹੂੰ
ਉਹਦਾ ਕਾਰਨ ਇਹ ਹੈ ਕਿ ਜਿਹੜੀ ਸਾਡੀ ਨਾਸ਼ਪਾਤੀ ਦੀ ਜਿਹੜੀ ਕੁਆਲਿਟੀ ਆ ਉਹ ਪੰਜਾਬ ਦੇ ਵਿੱਚ ਸਿਵਾਏ ਅੰਮ੍ਰਿਤਸਰ ਤੋਂ ਹੋਰ ਕਿਸੇ ਥਾਂ ਦੇ ਉੱਤੇ ਪੈਦਾ ਨਹੀਂ ਹੁੰਦੀ।
ਹੂੰ ਹੂੰ
ਅੰਮ੍ਰਿਤਸਰ ਤੇ ਤਰਨਤਾਰਨ ਮੋਹਰੀ ਜ਼ਿਲ੍ਹੇ ਨੇ ਬਾਗਬਾਨੀ ਦੇ ਵਿੱਚ ਨਾਸ਼ਪਾਤੀ ਨੂੰ ਪੈਦਾ ਕਰਨ ਵਾਸਤੇ, ਜਿਨ੍ਹਾਂ ਦੀ ਵਿਕਰੀ ਦਿੱਲੀ ਕਲਕੱਤੇ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਬਣੀ ਰਹਿੰਦੀ ਆ।
ਜੀ
ਦੂਸਰਾ, ਸਾਡੇ ਕਿਸਾਨਾਂ ਵੱਲੋਂ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਕਿ ਬਾਰਡਰ ਏਰੀਆ ਵਾ, ਜ਼ਮੀਨਾਂ ਥੋੜ੍ਹੀਆਂ ਨੇ, ਉਹਦੇ ਵਿਚਕਾਰ ਛੋਟੀ ਜ਼ਿਮੀਂਦਾਰੀ ਵਾਲੇ ਫ- ਕਿਸਾਨ ਵੱਲੋਂ ਜਿਹੜੀ ਵਧੀਆ ਖੇਤੀ ਕਰਨ ਵਾਸਤੇ ਪੋਲੀ ਹਾਊਸਿਸ, ਛੋਟੇ ਵਰਮੀ ਕੰਪੋਸਟ ਯੂਨਿਟ ਲਾ ਕੇ ਜੈਵਿਕ ਖੇਤੀ ਜਾਂ ਮਧੂਮੱਖੀ ਪਾਲਣ ਦੇ ਧੰਦਿਆਂ ਨੂੰ ਅਪਣਾ ਕੇ ਆਪਣੇ ਰੁਜ਼ਗਾਰ ਨੂੰ ਅੱਗੇ ਵਧਾਇਆ ਜਾ ਰਿਹਾ ਵਾ। ਸਾਡੇ ਇਸ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬਲਾਕ ਖਡੂਰ ਸਾਹਿਬ ਝਬਾਲ ਵਾਲਾ ਏਰੀਆ, ਉਹ ਇਸ ਖੇਤਰ ਦੇ ਵਿੱਚ ਕਾਫੀ ਅੱਗੇ ਹੈ, ਜਿੱਥੇ ਸਾਨੂੰ ਵਧੀਆ ਫਾਰਮਰ ਮਿਲ ਜਾਂਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਦੇ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਹੋਰ ਅਗਾਂਹ ਵਧਾਉਂਦੇ ਹਾਂ ਤੇ ਬਾਗਬਾਨੀ ਕਿੱਤੇ ਦੇ ਵਿੱਚ ਉਹ ਬਹੁਤ ਵਧੀਆ ਆਮਦਨ ਹਾਸਲ ਕਰ ਰਹੇ ਹਨ।
ਡਾਕਟਰ ਬਿਕਰਮਜੀਤ ਜੀ, ਬਹੁਤ ਵਧੀਆ ਤੁਸੀਂ ਸਾਨੂੰ ਇਹ ਦੱਸਿਆ ਕਿ ਛੋਟੇ ਜ਼ਿਮੀਂਦਾਰ ਨੇ ਪਰ ਮਿਹਨਤੀ ਨੇ। ਨਾਸ਼ਪਾਤੀ ਇਸ ਇਲਾਕੇ ਦਾ ਬਹੁਤ ਹੀ ਵਧੀਆ ਫਲ ਹੈ ਜਿੱਥੇ ਕਿਸਾਨ ਵੀਰ ਉਹਨੂੰ ਤਰਜੀਹ ਦੇ ਰਹੇ ਆ। ਸੋ ਇਲਾਕੇ ਦੇ ਵਿੱਚ ਕਾਫੀ ਬਾਗਬਾਨੀ ਹੇਠ ਰਕਬਾ ਨਾਸ਼ਪਾਤੀ ਦੇ ਹੇਠ ਹੈ। ਅੱਛਾ, ਮੈਂ ਜੇ ਗੱਲ ਕਰਾਂ ਸਬਜ਼ੀਆਂ ਦੀ, ਕੀ ਇਹ ਇਸ ਏਰੀਏ ਦੇ ਵਿੱਚ ਸਬਜ਼ੀਆਂ ਵੱਲ ਨੂੰ ਵੀ ਕਿਸਾਨ ਮੁੜੇ ਹੋਏ ਨੇ ਜਾਂ ਸਿਰਫ ਬਾਗਾਂ ਤੇ ਹੀ ਨੇ?
ਨਹੀਂ ਜੀ, ਛੋਟੇ ਕਿਸਾਨ ਸਬਜ਼ੀ ਨੂੰ ਤਰਜੀਹ ਜ਼ਿਆਦਾ ਦਿੰਦੇ ਆ, ਕਿਉਂਕਿ ਬਾਗ ਜੇਕਰ ਦਸ ਏਕੜ ਤੋਂ ਘੱਟ ਦਾ ਲੱਗਦਾ ਤੇ ਉਹਦੀ ਆਰਥਿਕਤਾ ਬਣਨਾ ਔਖਾ ਹੋ ਜਾਂਦਾ ਵਾ, ਲੇਬਰ ਲੱਗਦੀ ਆ, ਕੁਝ ਸਮਾਂ ਉਹਦੇ ਤੇ ਇਨਕਮ ਵੀ ਰੁਕਦੀ ਆ, ਤੇ ਛੋਟੇ ਕਿਸਾਨਾਂ ਵੱਲੋਂ ਸਬਜ਼ੀ ਦਾ ਕਿੱਤਾ ਅਪਣਾਇਆ ਜਾਂਦਾ।
ਹੂੰ ਹੂੰ
ਸਬਜ਼ੀ ਦੇ ਵਿੱਚ ਮਟਰ, ਟਮਾਟਰ, ਜ ਸ਼ਿਮਲਾ ਮਿਰਚ, ਕੌੜੀ ਮਿਰਚ, ਇਹ ਸਾਰੀਆਂ ਫਸਲਾਂ ਜਿਹੜੀਆਂ ਇੱਥੇ ਉਗਾਈਆਂ ਜਾਂਦੀਆਂ। ਜਦ ਜਿਵੇਂ ਕਿ ਹੁਣ ਗਰਮੀ ਦੀ ਰੁੱਤ ਚੱਲ ਰਹੀ ਆ ਤੇ ਇਹਦੇ ਵਿੱਚ ਖੀਰਾ, ਇਹੋ ਜਿਹੀਆਂ ਫਸਲਾਂ ਜਾਂ ਭਿੰਡੀ, ਤੋਰੀ, ਇਹ ਫਸਲਾਂ ਸਾਡੇ ਇਸ ਇਲਾਕੇ ਦੇ ਵਿੱਚ ਉਗਾਈਆਂ ਜਾਂਦੀਆਂ ਵਾ, ਤੇ ਜਿਨ੍ਹਾਂ ਦੀ ਮਾਰਕੀਟਿੰਗ ਵਾਸਤੇ ਵੀ ਕਿਸਾਨ ਆਪ ਉਤਸ਼ਾਹਿਤ ਹੋ ਕੇ ਸੈਲਫ ਮਾਰਕੀਟਿੰਗ ਕਰਦੇ ਸਾਨੂੰ ਨਜ਼ਰ ਆਉਂਦੇ।
ਹੂੰ ਹੂੰ
ਜਦੋਂ ਆਪਾਂ ਇਹਨਾਂ ਨੂੰ ਕਿਸਾਨਾਂ ਕੋਲੋਂ ਪੁੱਛਦੇ ਹਾਂ ਕਿ ਤੁਸੀਂ ਆਪਣੀ ਫਸਲ ਕਿੱਥੇ ਵੇਚੀ, ਤੇ ਉਹਨਾਂ ਵੱਲੋਂ ਦੱਸਣ ਵਿੱਚ ਪਾਇਆ ਜਾਂਦਾ ਵਾ ਕਿ ਅੰਮ੍ਰਿਤਸਰ ਮੰਡੀ ਤੇ ਜਲੰਧਰ ਮੰਡੀ ਤੱਕ ਸਾਡੇ ਕਿਸਾਨ ਤਰਨਤਾਰਨ ਦੇ ਪਹੁੰਚ ਕਰਦੇ ਤੇ ਚੰਗੀ ਆਮਦਨ ਆਪਣੀ ਫਸਲ ਤੋਂ ਲੈਂਦੇ ਹਨ।
ਡਾਕਟਰ ਸਾਹਿਬ, ਤੁਸੀਂ ਦੱਸਿਆ ਸਬਜ਼ੀਆਂ ਵੀ ਇਹ ਇਲਾਕਾ ਲਾਉਂਦਾ, ਲੱਗੀਆਂ ਵੀ ਹੋਈਆਂ ਨੇ ਹੁਣ ਇਸ ਵੇਲੇ ਤਾਂ ਚਲੋ ਅਜੇ ਤੁੜਾਈ ਨਹੀਂ ਚੱਲ ਰਹੀ, ਆਉਣ ਵਾਲੇ ਸਮੇਂ 'ਚ ਤੁੜਾਈ ਹੋਣੀ ਆ। ਥੋੜ੍ਹਾ ਜਿਹਾ ਨੁਕਤੇ ਜ਼ਰੂਰ ਸਾਡੇ ਕਿਸਾਨ ਵੀਰਾਂ ਨੂੰ ਦੱਸੋ, ਜਦੋਂ ਸਬਜ਼ੀਆਂ ਦੀ ਤੁੜਾਈ ਕਰਨੀ ਆ ਤਾਂ ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਬਿਲਕੁਲ ਜੀ, ਬਹੁਤ ਸਹੀ ਸਮੇਂ ਦੇ ਉੱਤੇ ਆਪਣੀ ਇਹ ਵਾਰਤਾਲਾਪ ਹੋ ਰਹੀ ਹੈ, ਕਿਉਂਕਿ ਜਦੋਂ ਤੁੜਾਈ ਦਾ ਸਮਾਂ ਆਉਂਦਾ ਤੇ ਉਸ ਤੋਂ ਪਹਿਲਾਂ ਇਹ ਤਕਨੀਕੀ ਗਿਆਨ ਜੇ ਕਿਸਾਨ ਕੋਲ ਹੋਵੇ ਤੇ ਉਹ ਆਪਣੀ ਫਸਲ ਨੂੰ ਬਚਾ ਕੇ ਤੇ ਹੋਰ ਆਰਥਿਕਤਾ ਨੂੰ ਮਜ਼ਬੂਤ ਕਰ ਸਕਦਾ।
ਜੀ।
ਗਰਮੀਆਂ ਦੇ ਜਿਹੜੀ ਵੀ ਫਸਲ ਟੁੱਟਦੀ ਆ, ਅੱਜ ਉਸ ਫਸਲ ਨੂੰ ਤੋੜਨ ਦਾ ਸਮਾਂ ਸ਼ੁਰੂ ਹੋਣਾ ਜੀ ਮਈ ਮਹੀਨੇ ਦੇ ਵਿੱਚ, ਜਿਹੜਾ ਸਾਡਾ ਅਪ੍ਰੈਲ ਦਾ ਅਖੀਰਲਾ ਹਫ਼ਤਾ, ਤੇ ਮਈ ਤੋਂ ਇਹਨਾਂ ਦੀ ਤੁੜਾਈ ਸ਼ੁਰੂ ਹੋ ਜਾਣੀ ਆ।
ਹੂੰ ਜੀ ਜੀ ਜੀ।
ਜਦੋਂ ਆਪਾਂ ਉਸ ਫਸਲ ਨੂੰ ਤੋੜਦੇ ਹਾਂ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਫਲ ਨੂੰ ਤੋੜਨ ਦੇ ਦੌਰਾਨ, ਉਹਨੂੰ ਅਸੀਂ ਕਹਿੰਦੇ ਆ ਫੀਲਡ ਹੀਟ। ਜੇਕਰ ਆਪਾਂ ਤੋੜ ਕੇ ਉਸ ਫਸਲ ਨੂੰ ਛਾਵੇਂ ਨਹੀਂ ਰੱਖਦੇ ਜਾਂ ਤੋੜ ਕੇ ਉਹਨਾਂ ਦਾ ਇੱਕ ਵੱਡਾ ਢੇਰ ਬਣਾ ਲੈਂਦੇ ਇੱਕ ਜਗ੍ਹਾ ਦੇ ਉੱਤੇ, ਤੇ ਉਹਦੇ ਨਾਲ ਕੀ ਹੁੰਦਾ ਵਾ ਕਿ ਸਾਡੀ ਫਸਲ, ਤਾਜ਼ੀ ਟੁੱਟੀ ਫਸਲ ਖੇਤ ਵਿੱਚੋਂ ਆਉਂਦੀ ਆ ਤੇ ਉਹਦੇ ਵਿੱਚ ਰੈਸਪੀਰੇਸ਼ਨ, ਸਾਹ ਪ੍ਰਕਿਰਿਆ ਹਜੇ ਜਾਰੀ ਹੁੰਦੀ ਆ। ਸਾਹ ਪ੍ਰਕਿਰਿਆ ਦੇ ਨਾਲ ਉਹਦੇ ਅੰਦਰ ਕੁਦਰਤੀ ਤੌਰ ਦੇ ਉੱਤੇ ਗਰਮੀ ਵੀ ਬਣਨੀ ਹੁੰਦੀ ਆ। ਜਦੋਂ ਅਸੀਂ ਉਹਨੂੰ ਧੁੱਪੇ ਜਾਂ ਵੱਡੇ ਢੇਰ ਵਿੱਚ ਰੱਖ ਦਿੰਦੇ ਆ ਤੇ ਉਹ ਖੁਦ ਭੜਾਸ ਮਾਰ ਕੇ ਬਿਮਾਰ ਹੋਣਾ ਸ਼ੁਰੂ ਹੋ ਜਾਂਦੀ ਆ। ਇਸ ਗੱਲ ਦਾ ਬਹੁਤ ਵੱਡਾ ਧਿਆਨ ਦੇਣ ਯੋਗ ਗੱਲ ਹੈ ਕਿ ਆਪਣੀ ਫਸਲ ਨੂੰ ਇੱਕ ਤੇ ਸਵੇਰੇ ਜਾਂ ਸ਼ਾਮ ਨੂੰ ਤੋੜਿਆ ਜਾਵੇ। ਤੋੜਨ ਉਪਰੰਤ ਉਹਨੂੰ ਠੰਡੇ ਥਾਂ ਦੇ ਉੱਤੇ ਛਾਵੇਂ ਰੱਖਿਆ ਜਾਵੇ। ਜੇ ਤੁਹਾਡੇ ਖੇਤ ਦੇ ਵਿੱਚ ਕੋਈ ਪੈਕ ਹਾਊਸ ਵਰਗੀ ਸੁਵਿਧਾ ਨਹੀਂ ਹੈ ਤੇ ਕਿਸੇ ਰੁੱਖ ਦੇ ਥੱਲੇ, ਕਿਸੇ ਵੱਡੇ ਪਿੱਪਲ, ਬੋਹੜ ਜਾਂ ਕੋਈ ਧਰੇਕ ਦੇ ਥੱਲੇ ਉਹਨੂੰ ਰੱਖ ਕੇ ਛੋਟੇ ਢੇਰਾਂ ਦੇ ਵਿੱਚ ਉਹਨੂੰ ਰੱਖਿਆ ਜਾਵੇ। ਉਹਨੂੰ ਘੱਟੋ ਘੱਟ ਇਸ ਸਮੇਂ ਵਾਸਤੇ ਰੱਖਿਆ ਜਾਵੇ ਕਿ ਘੰਟਾ ਡੇਢ ਘੰਟੇ ਤੱਕ ਉਹ ਆਪਣਾ ਟੈਂਪਰੇਚਰ ਜਿਹੜਾ ਵਾ ਖੁਦ ਉਹ ਡਾਊਨ ਕਰ ਲਵੇ, ਤਾਂ ਫਿਰ ਉਸ ਨੂੰ ਪੈਕਿੰਗ ਕਰਨ ਵਾਸਤੇ ਜੋੜਿਆ ਜਾਵੇ।
ਅੱਛਾ, ਅਗਲੀ ਪੜਾਅ ਦੀ ਮੈਂ ਗੱਲ ਕਰਾਂ ਜੀ ਹੁਣ, ਕਿਉਂਕਿ ਆਪਾਂ ਸਬਜ਼ੀ ਤੋੜ ਲਈ ਖੇਤ ਦੇ ਵਿੱਚੋਂ, ਲੈ ਆਂਦੀ ਬਾਹਰ, ਉਸ ਤੋਂ ਬਾਅਦ ਅਗਲਾ ਸਟੈਪ ਕੀ ਆ ਵੀ ਅਸੀਂ ਪੈਕਿੰਗ ਜਾਂ ਉਹਦੀ ਛਾਂਟੀ ਕਰਕੇ ਕਿਸ ਤਰ੍ਹਾਂ ਮੰਡੀ ਦੇ ਵਿੱਚ ਲਿਜਾਣ ਲਈ ਉਹਦੀ ਤਿਆਰੀ ਕਰਨੀ ਆ, ਪਹਿਲਾਂ ਇਹ ਸਾਨੂੰ ਜ਼ਰੂਰ ਦੱਸੋ।
ਜੀ ਬਿਲਕੁਲ ਜੀ, ਇਹਦੇ ਵਿੱਚ ਬਹੁਤ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਸਾਡੀ ਆਮ ਭਾਸ਼ਾ ਦੇ ਵਿੱਚ ਫਟਕੜੀ ਕਿਹਾ ਜਾਂਦਾ ਜਿਸ ਚੀਜ਼ ਨੂੰ, ਉਹ ਟੈਕਨੀਕਲੀ ਅਮੋਨੀਅਮ ਪੋਟਾਸ਼ੀਅਮ ਸਲਫੇਟ ਹੁੰਦਾ।
ਹੂੰ ਹੂੰ
ਪੰਦਰਾਂ ਪਰਸੈਂਟ ਘੋਲ ਦੇ ਨਾਲ ਜੇਕਰ ਆਪਾਂ ਉਹਦੀ ਟਰੀਟਮੈਂਟ ਕਰ ਦਈਏ, ਆਪਣੀ ਜਿੱਦਾਂ ਬੰਦ ਗੋਭੀ ਨਿਕਲਣੀ ਆ, ਉਹ ਜਿੱਥੋਂ ਅਸੀਂ ਉਹਨੂੰ ਕੱਟਿਆ ਹੁੰਦਾ ਵਾ ਉਸ ਜਗ੍ਹਾ ਦੇ ਉੱਤੇ ਬੈਕਟੀਰੀਅਲ ਗਰੋਥ ਹੋਣ ਦੇ ਬਹੁਤ ਚਾਂਸਸ ਹੁੰਦੇ ਆ, ਕਿਉਂਕਿ ਉਹਦੇ ਉੱਤੇ ਨਮੀ ਆਉਂਦੀ ਆ, ਇਨਸੈਕਟ ਨੇ ਆ ਅਟੈਕ ਕੀਤਾ ਹੁੰਦਾ, ਉੱਥੇ ਬੈਕਟੀਰੀਆ ਗਰੋਥ ਹੁੰਦੀ, ਸਾਡੀ ਚੰਗੀ ਫਸਲ ਜਿਹੜੀ ਸੋਨੇ ਵਰਗੀ ਹੁੰਦੀ ਉਹ ਮਿੱਟੀ ਹੁੰਦਿਆਂ ਸਮਾਂ ਨਹੀਂ ਲੱਗਦਾ ਇੱਕ ਇਨਫੈਕਸ਼ਨ ਹੋਣ ਦੇ ਨਾਲ। ਜੇਕਰ ਉਸੇ ਪੰਦਰਾਂ ਪਰਸੈਂਟ ਫਟਕੜੀ ਦੇ ਘੋਲ ਦੇ ਨਾਲ ਉਹਦੇ ਉੱਤੇ ਛਿੜਕਾਅ ਕਰ ਦਿੱਤਾ ਜਾਵੇ, ਸੁੱਕਣ ਉਪਰੰਤ ਉਹਨੂੰ ਮੰਡੀ ਕਰਨ ਵਾਸਤੇ ਭੇਜਿਆ ਜਾਵੇ, ਤਾਂ ਉਹਦੇ ਅੰਦਰ ਬਿਮਾਰੀ ਆਉਣ ਦੇ ਚਾਂਸਸ ਖਤਮ ਹੋ ਜਾਂਦੇ ਆ ਜਾਂ ਨਾ ਮਾਤਰ ਰਹਿ ਜਾਂਦੇ ਆ। ਦੂਸਰਾ, ਜਿਹੜੀ ਵੀ ਫਸਲ ਆਉਂਦੀ ਆ ਉਹਨੂੰ ਅਸੀਂ ਸਭ ਤੋਂ ਤਰਜੀਹ ਇਹ ਦੇਣੀ ਚਾਹੀਦੀ ਹੈ ਕਿ ਉਹਨੂੰ ਮੰਡੀ ਭੇਜਣ ਤੋਂ ਪਹਿਲਾਂ ਉਹਦੀ ਸੌਰਟਿੰਗ ਕਰਨੀ। ਸੌਰਟਿੰਗ ਮਤਲਬ ਉਹਦੇ ਵਿੱਚੋਂ ਜਿਹੜਾ ਕੋਈ ਬਿਮਾਰ ਫਸਲ ਆ ਸਾਡੀ ਟੁੱਟ ਕੇ ਆ ਗਈ ਸਾਡੇ ਖੇਤ ਤੋਂ, ਸਾਡੀ ਵੇਚਣਯੋਗ ਫਸਲ ਦੇ ਵਿੱਚ, ਉਹ ਜਾਂਦਿਆਂ ਮੰਡੀ ਕਰਨ ਦੇ ਦੌਰਾਨ ਸਾਡੀ ਸਾਰੀ ਉਪਜ ਦਾ ਨੁਕਸਾਨ ਨਾ ਕਰੇ, ਉਹਨੂੰ ਉੱਥੋਂ ਕੱਢ ਦੇਣਾ ਚਾਹੀਦਾ। ਜਿਵੇਂ ਕਿ ਤੋਰੀਆਂ ਦੀ ਆਪਾਂ ਲੈ ਲਈਏ ਜਾਂ ਕਰੇਲਿਆਂ ਦੇ ਵਿੱਚ ਸਾਨੂੰ ਕਈ ਵਾਰ ਫਰੂਟ ਫਲਾਈ ਦਾ ਹਮਲਾ ਮਿਲ ਜਾਂਦਾ। ਕਰੇਲੇ ਜਦੋਂ ਫਰੂਟ ਫਲਾਈ ਦੇ ਹਮਲੇ ਦੇ ਵਿੱਚ ਉਹ ਸਾਡੇ ਆਪਾਂ ਸਹੀ ਫਸਲ ਦੇ ਨਾਲ ਉਹਨੂੰ ਪਾ ਦਿੰਦੇ ਆ ਤੇ ਉਹ ਉਹਨਾਂ ਦੇ ਵਿੱਚੋਂ ਉਹਨਾਂ ਚੋਂ ਪਾਣੀ ਵਗ ਕੇ ਬਾਕੀ ਕਰੇਲਿਆਂ ਨੂੰ ਵੀ ਉਹ ਖਰਾਬ ਕਰ ਦਿੰਦੇ, ਜਿਹੜੀ ਉਹਨਾਂ ਦੀ ਤੁੜਾਈ ਉਪਰੰਤ ਉਮਰ ਨੂੰ ਉਹ ਖਰਾਬ ਕਰ ਦਿੰਦੇ ਆ। ਜਦੋਂ ਆਪਾਂ ਉਹਨਾਂ ਨੂੰ ਸੌਰਟਿੰਗ ਕਰਦੇ ਹਾਂ ਤਾਂ ਦੋ ਗੱਲਾਂ ਦਾ ਧਿਆਨ ਰੱਖਣਾ। ਇੱਕ ਤੇ ਜਿਹੜੇ ਵੀ ਵਿੰਗੇ ਟੇਢੀ ਫਸਲ ਹੋਵੇ ਉਹਨੂੰ ਆਪਾਂ ਮੰਡੀ ਕਰਨ ਵਾਸਤੇ ਨਾ ਭੇਜੀਏ, ਕਿਉਂਕਿ ਉਹ ਤੁਹਾਡੀ ਜਦੋਂ ਮੰਡੀਕਰਨ ਦੇ ਵਿੱਚ ਜਾਂਦੀ ਆ ਤੇ ਉਹਦੇ ਨਾਲ ਇਹ ਹੁੰਦਾ ਕਿ ਸਾਡਾ ਸਹੀ ਫਸਲ ਦਾ ਵੀ ਓਨਾ ਮੁੱਲ ਨਹੀਂ ਮਿਲ ਪਾਉਂਦਾ।
ਨਹੀਂ ਮਿਲਦਾ।
ਸਾਨੂੰ ਇਸ ਕਰਕੇ ਉਹਦੀ ਦਰਜਾਬੰਦੀ ਕਰਨੀ ਜ਼ਰੂਰੀ ਆ। ਦੂਸਰਾ, ਕੋਈ ਵੀ ਬਿਮਾਰ ਸਾਡੀ ਫਸਲ ਉਸ ਖੇਤ ਵਿੱਚ ਨਾ ਖੇਤ ਵਿੱਚੋਂ ਮੰਡੀ ਕਰਨ ਵਾਸਤੇ ਨਾ ਜਾਵੇ, ਕਿਉਂਕਿ ਉਹ ਸਾਡੀ ਬਾਕੀ ਫਸਲ ਨੂੰ ਵੀ ਖਰਾਬ ਕਰੂਗੀ। ਜਦੋਂ ਆਪਾਂ ਸੌਰਟਿੰਗ ਕਰ ਲਈ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦਰਜਾਬੰਦੀ ਕਰ ਲਈਏ ਕਿ ਜਿਹੜੀ ਸਾਡੀ ਵਧੀਆ ਕੁਆਲਿਟੀ ਦੀ ਫਸਲ ਆ ਉਹ ਸਾਡੀ ਚੰਗੀ ਮੰਡੀ ਦੇ ਵਿੱਚ ਜਾਵੇ, ਜਿਹੜੀ ਸਾਡੀ ਹਲਕੀ ਕੁਆਲਿਟੀ ਦੀ ਫਸਲ ਜਿਹੜੀ ਤਿਆਰ, ਕਿਉਂਕਿ ਇਹਦੇ 'ਚ ਖੇਤ 'ਚ ਹਰ ਪ੍ਰਕਾਰ ਦੀ ਉਪਜ ਤਿਆਰ ਹੋਣੀ ਹੈ, ਮੌਸਮ ਦੇ ਉੱਤੇ ਨਿਰਭਰ ਆ। ਇਸ ਕਰਕੇ ਜਿਹੜੀ ਲੋਕਲ ਮੰਡੀ ਦੇ ਵਿੱਚ ਆ ਸਾਡੀ ਹਲਕੀ ਕੁਆਲਿਟੀ ਵਿਕ ਜੇ। ਜਿਵੇਂ ਮੈਂ ਦੱਸਿਆ ਕਿ ਦੂਰ ਦੀਆਂ ਮਾਰਕੀਟ ਮਾਰਕੀਟ ਸਾਡੇ ਕੋਲ ਅਵੇਲੇਬਲ ਨੇ, ਰੋਡਸ ਹੁਣ ਬਹੁਤ ਵਧੀਆ ਬਣ ਚੁੱਕੀਆਂ ਨੇ, ਆਪਾਂ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਨੂੰ ਪ੍ਰਾਪਤ ਕਰ ਸਕਦੇ ਆਰਾਮ ਨਾਲ ਤੇ ਉੱਥੇ ਚੰਗਾ ਪੈਸਾ ਅਸੀਂ ਕਮਾ ਸਕਦੇ ਹਾਂ। ਪਰ ਸਾਨੂੰ ਧਿਆਨ ਦੇਣ ਯੋਗ ਇਹੋ ਹੀ ਰਹੂਗਾ ਕਿ ਆਪਾਂ ਗ੍ਰੇਡਿੰਗ ਕਰਕੇ ਤੇ ਵਧੀਆ ਦਰਜਾਬੰਦੀ ਕਰਕੇ ਉਹਨਾਂ ਨੂੰ ਵੇਚਿਆ ਜਾਵੇ। ਤੇ ਲਾਸਟ ਇੱਕ ਇਹਦੇ ਵਿੱਚ ਵੱਡੀ ਆਪਸ਼ਨ ਇਹ ਹੈ ਕਿ ਜੇਕਰ ਅਸੀਂ ਉਹਨੂੰ ਡੱਬਾਬੰਦੀ ਕਰ ਲਈਏ।
ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦਾ ਸੀ, ਦਰਜਾਬੰਦੀ ਹੋ ਗਈ, ਸਾਫ਼ ਸੁਥਰੀ ਸਬਜ਼ੀ ਇੱਕ ਪਾਸੇ ਆ ਗਈ, ਤੇ ਕੀ ਉਹਨੂੰ ਅਸੀਂ ਮੰਡੀ ਦੇ ਵਿੱਚ ਲਿਜਾਣ ਤੋਂ ਪਹਿਲਾਂ ਕਰੇਟਾਂ ਦੇ ਵਿੱਚ ਜਾਂ ਬੋਰਿਆਂ ਦੇ ਵਿੱਚ ਜਾਂ ਫਿਰ ਡੱਬਾਬੰਦੀ ਕਰਕੇ ਵਧੀਆ ਮੁੱਲ ਕਿਹੜੀ ਚੀਜ਼ ਦਾ ਮਿਲ ਸਕਦਾ ਸਾਡੇ ਕਿਸਾਨ ਵੀਰਾਂ ਨਾਲ, ਇਹ ਜ਼ਰੂਰ ਸਾਂਝਾ ਕਰੋ।
ਕਈ ਵਾਰ ਸਾਨੂੰ ਮੰਡੀਆਂ ਦੇ ਵਿੱਚ ਜਾਂਦੇ ਆ ਤੇ ਸਾਡੇ ਕੀ ਖੇ ਖੇਤਾਂ ਦੇ ਵਿੱਚੋਂ ਫਸਲ ਪੱਲੀਆਂ ਦੇ ਵਿੱਚ ਬੰਨ੍ਹ ਕੇ ਆ ਜਾਂਦੀ ਆ।
ਹੂੰ
ਮੰਨ ਲਓ ਕਿ ਤੁਸੀਂ ਬੰਦ ਗੋਭੀ ਜਾਂ ਫੁੱਲ ਗੋਭੀ ਤਿਆਰ ਕੀਤੀ, ਬੜੀ ਵਧੀਆ ਉਪਜ ਸੀਗੀ, ਬੜੀ ਵਧੀਆ ਕੁਆਲਿਟੀ ਦਾ ਤੁਸੀਂ ਉਹਨੂੰ ਤਿਆਰ ਕੀਤਾ ਮਿਹਨਤ ਦੇ ਨਾਲ। ਜਦੋਂ ਉਹਨੂੰ ਤੁਸੀਂ ਅਖੀਰ ਦੇ ਉੱਤੇ ਪੱਲੀਆਂ 'ਚ ਬੰਨ੍ਹ ਕੇ ਵੇਚਣਾ ਸ਼ੁਰੂ ਕੀਤਾ ਤੇ ਪੱਲੀਆਂ ਕੀ ਕਰਦੀਆਂ ਨੇ, ਉਹਦੇ ਉੱਤੇ ਰਗੜ ਪੈਦਾ ਕਰਦੀਆਂ ਹੋਈਆਂ ਉਹਨਾਂ ਦੇ ਘਾਸੀਆਂ ਲਾ ਦਿੰਦੀਆਂ ਨੇ। ਜਦੋਂ ਉਹਨੂੰ ਮੰਡੀ ਦੇ ਵਿੱਚ ਵਿਕਣ ਵਾਸਤੇ ਜਾਂਦੀ ਆ ਫਸਲ ਤੇ ਉਹਦੇ ਉਹਦੀ ਦਿੱਖ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੁੰਦੀ ਆ ਤੇ ਉਹਦਾ ਮੁੱਲ ਜਿਹੜਾ ਵਧੀਆ ਹੋਣਾ ਚਾਹੀਦਾ ਸੀਗਾ ਉਹ ਮੁੱਲ ਬਹੁਤ ਹੇਠਾਂ ਤੇ ਮਿਲਦਾ ਤੇ ਕਿਸਾਨ ਦਾ ਉਦੋਂ ਦਿਲ ਦੁਖੀ ਹੁੰਦਾ ਕਿ ਮੇਰੀ ਉਪਜ ਦਾ ਮੈਨੂੰ ਸਹੀ ਮੁੱਲ ਨਹੀਂ ਪਾਇਆ। ਇਸ ਕਰਕੇ ਜਦੋਂ ਤੁਸੀਂ ਗ੍ਰੇਡਿੰਗ ਸੌਰਟਿੰਗ ਕਰ ਲਈ, ਇਹਦੇ ਵਿਚਕਾਰ ਅਗਲਾ ਸਟੈਪ ਜਿਹੜਾ ਵਾ ਉਹ ਡੱਬਾਬੰਦੀ ਆ। ਉਹਦੇ ਵਾਸਤੇ ਤੁਸੀਂ ਕਰੇਟਾਂ ਨੂੰ ਚੂਜ਼ ਕਰੋ।
ਸੋ ਬਿਲਕੁਲ ਡਾਕਟਰ ਬਿਕਰਮਜੀਤ ਜੀ, ਬਹੁਤ ਵਧੀਆ ਗੱਲ ਹੈ ਤੁਸੀਂ ਆਹ ਦੱਸੀ ਹੈ ਕਿ ਪੱਲੀਆਂ ਦੇ ਵਿੱਚ ਅਸੀਂ ਕਈ ਵਾਰ ਗੋਭੀ ਬੰਨ੍ਹ ਕੇ ਲੈ ਜਾਂਦੇ ਹਾਂ ਜਾਂ ਹੋਰ ਚੀਜ਼ਾਂ ਬੰਨ੍ਹ ਕੇ ਲੈ ਜਾਂਦੇ ਹਾਂ, ਉਹਦੇ ਨਾਲ ਰਗੜ ਲੱਗ ਜਾਂਦੀ ਹੈ, ਤੇ ਇਹਦੀ ਬਜਾਏ ਸਾਨੂੰ ਡੱਬਾਬੰਦੀ ਗੱਤੇ ਦੀ ਤੇ ਜਾਂ ਫਿਰ ਕਰੇਟਾਂ ਦੇ ਵਿੱਚ, ਮੈਨੂੰ ਤਾਂ ਲੱਗਦਾ ਕਰੇਟ ਬਹੁਤ ਵਧੀਆ, ਨਾਲੇ ਤਾਂ ਇੱਕਦਮ ਚੱਕ ਕੇ ਆੜ੍ਹਤੀਆ ਜਾਂ ਜਿਹੜਾ ਵੀ ਉੱਥੇ ਮੰਡੀ ਵਾਲਾ ਹੈਗਾ ਉਹ ਦੇਖ ਸਕਦਾ ਵਿੱਚੋਂ ਸਬਜ਼ੀ, ਤੇ ਨਾਲੇ ਫਿਰ ਸਾਨੂੰ ਪਤਾ ਵੀ ਲੱਗ ਜਾਂਦਾ ਥੱਲੇ ਤੱਕ ਕੀ ਹੈ।
ਕਰੇਟ ਬਹੁਤ ਵਧੀਆ ਕੀ ਹੈ
ਸੋ ਕਿਸਾਨ ਵੀਰੋ, ਆਪਣੇ ਮਾਰਕੇ ਦੇ ਹੇਠ ਜੇ ਤੁਸੀਂ ਵੇਚਦੇ ਹੋ ਨਾ, ਤਾਂ ਮੰਡੀ ਦੇ ਵਿੱਚ ਤੁਹਾਡਾ ਨਾਮ ਬਣ ਜਾਂਦਾ, ਜਾਂਦੀ ਸਬਜ਼ੀ ਤੁਹਾਡੀ ਵਿਕ ਜਾਂਦੀ ਆ ਵੀ ਇਹ ਫਲਾਨੇ ਫਾਰਮ ਤੋਂ ਆਈ ਆ ਤੇ ਇਹ ਸਬਜ਼ੀ ਵਧੀਆ। ਸੋ ਨਾਮ ਬਣਾਉਣਾ ਬਹੁਤ ਔਖਾ, ਇਹਨੂੰ ਨਾਮ ਨੂੰ ਬਣਾਓ ਤਾਂ ਕਿ ਤੁਹਾਡੀ ਸਬਜ਼ੀ ਦੀ ਮਾਰਕੀਟਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ। ਡਾਕਟਰ ਸਾਹਿਬ, ਬਹੁਤ ਦੂਰ ਦੁਰਾਡੇ ਲੈ ਕੇ ਜਾਣੀ ਆ ਸਬਜ਼ੀ, ਨੇੜੇ ਤਾਂ ਆਪਾਂ ਕਰੇਟਾਂ 'ਚ ਪਾ ਕੇ ਟਰਾਲੀ 'ਚ ਰੱਖੀ ਤੇ ਪਹੁੰਚ ਗਏ ਮੰਡੀ।
ਜੀ?
ਜਦੋਂ ਅਸੀਂ ਕਿਤੇ ਦੂਰ ਦੁਰਾਡੇ ਲੈ ਕੇ ਜਾਣੀ ਆ ਨਾ, ਜਾਂ ਅਸੀਂ ਥੋੜ੍ਹੀ ਵੇਟ ਵੀ ਕਰਨੀ ਆ ਵੀ ਸਾਡੀ ਸਬਜ਼ੀ ਮਹਿੰਗੀ ਵਿਕੇ, ਘਰ ਰੱਖਣੀ ਆ, ਥੋੜ੍ਹਾ ਜਿਹਾ ਇਹਦੇ ਸੰਬੰਧੀ ਵੀ ਸਾਨੂੰ ਜ਼ਰੂਰ ਦੱਸੋ ਕਿ ਅਸੀਂ ਕੋਈ ਠੰਡੇ ਥਾਂ ਬਣਾਉਣ ਲਈ ਜਾਂ ਤੁਸੀਂ ਗਾਈਡ ਕਰਦੇ ਹੋ ਸਾਡੇ ਕਿਸਾਨ ਵੀਰਾਂ ਨੂੰ, ਜਾਂ ਕੋਈ ਰੈਫਰੀਜਰੇਟਰ ਵੈਨ ਆ ਜਿਹੜੀ ਉਹ ਦੂਰ ਦੁਰਾਡੇ ਲੈ ਕੇ ਜਾਣ ਲਈ ਸਬਜ਼ੀ, ਉਹਦੇ ਲਈ ਵੀ ਤੁਸੀਂ ਗਾਈਡ ਕਰਦੇ ਹੋ?
ਬਿਲਕੁਲ। ਹੂੰ ਬਹੁਤ ਵਧੀਆ ਤੁਹਾਡਾ ਸਵਾਲ ਹੈ ਜੀ ਕਿ ਸਾਡੇ ਕਿਸਾਨ ਵੀਰ ਜਦੋਂ ਸਹੀ ਰੇਟ ਨਹੀਂ ਮਿਲ ਪਾਉਂਦਾ, ਉਹਨੂੰ ਆਪਾਂ ਮਾਰਕੀਟ ਵਿੱਚ ਆਇਆ ਗਲਟ ਕਹਿੰਦੇ ਆ। ਉਹਦਾ ਕਾਰਨ ਹੁੰਦਾ ਕਿ ਸਾਰੀ ਫਸਲ ਦੀ ਤੁੜਾਈ ਦਾ ਸਮਾਂ ਇੱਕ ਹੀ ਹੁੰਦਾ ਤੇ ਜਦੋਂ ਮਾਰਕੀਟ ਵਿੱਚ ਗਲਟ ਆਉਂਦਾ ਤੇ ਸਾਡੀ ਉਹੀ ਫਸਲ ਦਾ ਰੇਟ ਘੱਟ ਹੋ ਕੇ ਸਾਨੂੰ ਮਿਲਦਾ।
ਜੀ।
ਉਸ ਦੌਰਾਨ ਅਸੀਂ ਆਪਣੀ ਫਸਲ ਨੂੰ ਜੇਕਰ ਆਪਾਂ ਸਟੋਰ ਕਰ ਲਈਏ, ਚਾਹੇ ਸਾਡੇ ਲਾਗੇ ਲਾਗੇ ਸਟੋਰ ਬਣੇ ਆ, ਉਹਨਾਂ ਦੇ ਵਿੱਚ ਸਟੋਰਾਂ ਦੇ ਵਿੱਚ, ਪ੍ਰਾਈਵੇਟ ਸਟੋਰਾਂ ਦੇ ਵਿੱਚ ਤੁਸੀਂ ਆਪਣੀ ਫਸਲ ਨੂੰ ਜਾ ਕੇ ਸਟੋਰ ਕਰਦੇ, ਟੈਂਪਰੇਚਰ ਉੱਥੇ ਦੱਸ ਦਿੱਤਾ ਜਾਵੇ ਕਿ ਮੇਰੀ ਇਹ ਫਸਲ ਆ, ਉਹਦਾ ਟੈਂਪਰੇਚਰ ਜ਼ੀਰੋ ਤੋਂ ਇੱਕ ਡਿਗਰੀ ਕਰ ਦਿੱਤਾ ਜਾਵੇ, ਇੱਕ ਤੋਂ ਤਿੰਨ ਡਿਗਰੀ ਕਰ ਦਿੱਤਾ ਜਾਵੇ, ਕਿਉਂਕਿ ਹਰ ਫਸਲ ਦਾ ਸਟੋਰ ਕਰਨ ਦਾ ਸਮਾਂ ਤੇ ਜਿਹੜਾ ਤਾਪਮਾਨ ਆ ਉਹ ਅਲੱਗ ਹੋਣਾ ਜ਼ਰੂਰੀ ਆ, ਕਿਉਂਕਿ ਨਮੀ ਤੇ ਤਾਪਮਾਨ ਕਿਸੇ ਵੀ ਫਸਲ ਨੂੰ ਸਟੋਰ ਕਰਨ ਦੇ ਦੌਰਾਨ ਆਪਾਂ ਚੈੱਕ ਕਰਨੀ ਆ।
ਜੀ
ਜਿਵੇਂ ਕਿ ਆਪਾਂ ਗਾਜਰ ਆ, ਉਹਨੂੰ ਆਪਾਂ ਪੰਜ ਤੋਂ ਛੇ ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹਾਂ। ਜਿਵੇਂ ਬੰਦ ਗੋਭੀ ਆ, ਉਹਨੂੰ ਆਪਾਂ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਫੁੱਲ ਗੋਭੀ ਆ, ਉਹਨੂੰ ਆਪਾਂ ਪੰਦਰਾਂ ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਚੰਗਾ ਮੁਨਾਫਾ ਕਮਾ ਸਕਦੇ ਹਾਂ ਸਟੋਰ ਕਰਕੇ ਰੱਖਣ ਦੇ ਨਾਲ। ਜਿਹੜੀ ਗੱਲ ਤੁਸੀਂ ਕਹੀ ਕਿ ਅਸੀਂ ਇਸ ਫਸਲ ਨੂੰ ਬਾਅਦ ਵਿੱਚ ਜਦੋਂ ਸਟੋਰ ਕਰ ਲਿਆ ਤੇ ਫਿਰ ਮੈਂ ਚੰਗੇ ਆਮਦਨ ਵਾਸਤੇ ਕਿਉਂ ਨਾ ਮੈਂ ਦੂਰ ਦੀ ਮੰਡੀ ਨੂੰ ਪਹੁੰਚ ਕਰਾਂ।
ਜੀ।
ਜਿਹੜੀ ਚੀਜ਼ ਅਸੀਂ ਇੱਕ ਵਾਰ ਸਟੋਰ ਕਰ ਲਈ ਆ, ਉਹਨੂੰ ਉਸ ਤੋਂ ਬਾਅਦ ਕੋਸ਼ਿਸ਼ ਕੀਤਾ ਜਾਵੇ ਕਿ ਰੀਫਰ ਵੈਨ ਨਾਂ ਦੇ ਜਿਹੜੇ ਆਉਂਦੇ ਟਰੱਕ ਨੇ, ਉਹਨਾਂ ਦੇ ਵਿੱਚ ਹੀ ਢੋਆ ਢਵਾਈ ਕੀਤੀ ਜਾਵੇ। ਉਹ ਰੀਫਰ ਵੈਨ ਬੇਸਿਕਲੀ ਇੱਕ ਰੈਫਰੀਜਰੇਟਰ ਵੈਨ ਹੀ ਆ, ਜਿਹਦੇ ਅੰਦਰ ਤਾਪਮਾਨ ਪਹਿਲਾਂ ਤੋਂ ਤਿਆਰ ਕਰ ਦਿੱਤਾ ਜਾਂਦਾ ਕਿ ਤੁਸੀਂ ਕਿੰਨੇ ਤਾਪਮਾਨ ਦੇ ਉੱਤੇ ਕਿਸੇ ਫਸਲ ਨੂੰ ਲੈ ਕੇ ਜਾਣਾ।
ਹੂੰ
ਉਹਦੀ ਨੌ ਮੀਟ੍ਰਿਕ ਟਨ ਤੋਂ ਲੈ ਕੇ ਚੌਵੀ ਮੀਟ੍ਰਿਕ ਟਨ ਤੱਕ ਦੇ ਵੱਡੇ ਵੱਡੇ ਰੀਫਰ ਵੈਨ ਆਉਂਦੇ ਨੇ, ਬਟ ਮੈਂ ਇਹ ਮਹਿਸੂਸ ਕਰਦਾ ਕਿ ਨੌ ਮੀਟਰ ਜਿਹੜਾ ਰੀਫਰ ਵੈਨ ਆ ਉਹ ਸਫੀਸ਼ੀਐਂਟ ਹੁੰਦਾ। ਸਾਡੇ ਕਿਸਾਨਾਂ ਵੱਲੋਂ ਜਿਹੜੇ ਬਹੁਤ ਉਦਮੀ ਕਿਸਾਨ ਨੇ, ਉਹ ਨਾਸ਼ਪਾਤੀ ਵੇਖੋ ਕਲਕੱਤੇ ਤੱਕ ਜੇ ਪਹੁੰਚ ਕਰ ਸਕਦੇ ਆ ਤੇ ਇਸ ਫਸਲ ਨੂੰ ਦਿੱਲੀ ਤੱਕ ਵੀ ਪਹੁੰਚ ਕਰ ਸਕਦੇ, ਜੇਕਰ ਉਹ ਸਹੀ ਤਰਤੀਬ ਦੇ ਨਾਲ ਇਸ ਨੂੰ ਚੋਣ ਕਰਦੇ ਹੋਏ ਅੱਗੇ ਵਧਦੇ ਆ।
ਬਿਲਕੁਲ
ਇਹਨਾਂ ਸਾਰੀ ਜਾਣਕਾਰੀਆਂ ਦੇ ਨਾਲ ਨਾਲ ਇਹ ਵਿਭਾਗ ਦੇ ਨਾਲ ਸੰਪਰਕ ਕਰਕੇ ਇਹਦੇ ਪ੍ਰਤੀ ਹੋਰ ਜਾਣਕਾਰੀ ਵੀ ਲੈ ਸਕਦੇ ਆ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਆ ਡਾਕਟਰ ਬਿਕਰਮਜੀਤ ਜੀ। ਗੱਲ ਇਹ ਹੈ ਵੀ ਦੇਖੋ, ਕਿਸਾਨ ਵੀਰਾਂ ਨੇ ਹਿੰਮਤ ਮਾਰਨੀ ਆ, ਹਨਾ। ਆਪਾਂ ਤਾਂ ਉਹਨਾਂ ਨੂੰ ਸਲਾਹ ਹੀ ਦੇ ਸਕਦੇ ਹਾਂ, ਹਨਾ, ਆਪਾਂ ਉਹਨਾਂ ਨੂੰ ਤਕਨੀਕੀ ਗਿਆਨ ਦੇ ਸਕਦੇ ਹਾਂ, ਪਰ ਕਿਸਾਨ ਵੀਰ ਜੇ ਉੱਦਮੀ ਹੋਊਗਾ ਨਾ, ਹਿੰਮਤ ਕਰੂਗਾ ਤਾਂ ਬਹੁਤ ਬਹੁਤ ਵੱਡੀਆਂ ਜਿਹੜੀਆਂ ਮੱਲਾਂ ਮਾਰ ਸਕਦਾ। ਸੋ ਬਹੁਤ ਇਹ ਜਾਣਕਾਰੀ ਕਿਸਾਨ ਵੀਰਾਂ ਦੇ ਲਈ ਤੁਸੀਂ ਵਧੀਆ ਦੇ ਰਹੇ ਹੋ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਜਦੋਂ ਦੂਰ ਦੁਰਾਡੇ ਕਿਸਾਨ ਵੀਰ ਲੈ ਜਾਂਦੇ ਆ, ਵਧੀਆ ਗੱਲ ਆ, ਉਹਨਾਂ ਨੂੰ ਵਧੀਆ ਆਮਦਨ ਮਿਲਦੀ ਆ, ਦੂਜੇ ਕਿਸਾਨ ਵੀਰਾਂ ਨੂੰ ਵੀ ਉਹ ਫਿਰ ਉਹ ਜਾਗ ਲੱਗਦਾ, ਹਨਾ।
ਬਿਲਕੁਲ ਜੀ।
ਸੋ ਕੀ ਹੋਰ ਵੀ ਤੁਹਾਡੇ ਇਸ ਇਲਾਕੇ ਦੇ ਵਿੱਚ ਅਜੇ ਹੈਗਾ ਥੋੜ੍ਹਾ ਬਹੁਤਾ ਸੰਭਾਵ ਵੀ ਇੱਥੇ ਹੋਰ ਵੀ ਲੱਗ ਸਕਦੀ ਹੈ ਸਬਜ਼ੀ?
ਸਬਜ਼ੀ ਦਾ ਇਸ ਏਰੀਏ ਦੇ ਵਿੱਚ ਹੋਰ ਲੱਗਣ ਦੀ ਸੰਭਾਵਨਾ ਇਸ ਤਰ੍ਹਾਂ ਜੀ ਕਿ ਆਲੂ ਇੱਕ ਏਰੀਆ ਸਿਰਫ ਜਲੰਧਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਪਰ ਜਿਹੜੀ ਧਰਾਤਲ ਰੂਪ ਦੇ ਵਿੱਚ ਜ਼ਮੀਨ ਦਾ ਤੇ ਤਾਪਮਾਨ ਦਾ ਫਾਇਦਾ ਵਾ ਉਹ ਸਾਡੇ ਇਸ ਏਰੀਏ ਨੂੰ ਬਹੁਤ ਹੈ। ਤੇ ਜਿਵੇਂ ਕਿ ਮਟਰਾਂ ਦੀ ਖੇਤੀ ਜੰਡਿਆਲੇ ਬੈਲਟ ਵਿੱਚ ਕੀਤੀ ਜਾਂਦੀ ਹੈ ਤੇ ਉਹ ਤਰਨਤਾਰਨ ਬੈਲਟ ਵਾਲੇ ਪਾਸੇ ਨੂੰ ਵੱਧਦੀ ਜਾ ਰਹੀ ਆ। ਆਉਣ ਵਾਲੇ ਭਵਿੱਖ ਦੇ ਵਿੱਚ ਮਟਰ, ਟਮਾਟਰ ਜਿਹੜੀ ਫਸਲ ਹੋਊਗੀ ਤੇ ਆਲੂ ਇਸ ਏਰੀਏ ਦੇ ਆਉਣ ਵਾਲੇ ਭਵਿੱਖ ਵਾਸਤੇ ਸਹਾਈ ਹੋਣਗੇ, ਜਿਹੜੀਆਂ ਕੈਸ਼ ਕ੍ਰੌਪ ਦੇ ਨਾਂ ਦੇ ਨਾਲ ਆਪਾਂ ਪਹਿਲਾਂ ਹੀ ਜਾਣਦੇ ਹਾਂ ਕਿ ਕਿਸਾਨਾਂ ਨੂੰ ਵਧੀਆ ਸਹੂਲਤ ਆਮਦਨ ਮੁਹੱਈਆ ਕਰ ਸਕਦੀਆਂ ਹਨ।
ਸੋ ਕਿਸਾਨ ਵੀਰੋ, ਗੱਲ ਇਹ ਹੈ ਵੀ ਡਾਕਟਰ ਬਿਕਰਮਜੀਤ ਸਿੰਘ ਉਹਨਾਂ ਨੇ ਸਾਨੂੰ ਨਾ ਵਿਸ਼ੇ ਸੰਬੰਧੀ ਜਾਣਕਾਰੀ ਬਹੁਤ ਵਧੀਆ ਦਿੱਤੀ ਹੈ। ਇਹਨਾਂ ਦੀ ਤਕਨੀਕੀ ਗਿਆਨ ਨੂੰ ਆਪਾਂ ਨਾ ਜਦੋਂ ਸਬਜ਼ੀਆਂ ਦੀ ਹੁਣ ਤੁੜਾਈ ਕਰਨੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਆ, ਤਾਂ ਹੀ ਅਸੀਂ ਵਧੇਰੇ ਪੈਸਾ ਕਮਾ ਸਕਦੇ ਹਾਂ ਮੰਡੀ ਦੇ ਵਿੱਚ, ਤੇ ਸਾਫ਼ ਸੁਥਰੀ ਸਬਜ਼ੀ ਮੰਡੀ ਦੇ ਵਿੱਚ ਲਿਜਾ ਕੇ ਹੀ ਇਹ ਵਧੀਆ ਕਮਾਈ ਕੀਤੀ ਜਾ ਸਕਦੀ ਹੈ। ਡਾਕਟਰ ਸਾਹਿਬ, ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।
ਕਿਸਾਨ ਵੀਰੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਸੀ ਸਬਜ਼ੀਆਂ ਦੀ ਤੁੜਾਈ ਤੇ ਸੁਚੱਜਾ ਮੰਡੀਕਰਨ। ਇਸੇ ਵਿਸ਼ੇ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਤਰਨਤਾਰਨ ਦੇ ਬਲਾਕ ਝਬਾਲ ਦੇ ਵਿੱਚ, ਪਿੰਡ ਹੈ ਪੂਸੇ। ਇੱਥੋਂ ਦੇ ਸਰਦਾਰ ਜਗਦੀਪ ਸਿੰਘ, ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਬਹੁਤ ਹੀ ਵੰਨ-ਸੁਵੰਨਤਾ ਲਿਆਂਦੀ ਹੋਈ ਹੈ, ਨਾਲ ਨਾਲ ਸਬਜ਼ੀਆਂ ਹੇਠ ਵੀ ਰਕਬਾ ਲਿਆਂਦਾ ਤੇ ਬਾਗਾਂ ਹੇਠ ਵੀ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਉਹਨਾਂ ਨੇ ਫਸਲੀ ਵਿਭਿੰਨਤਾ ਨੂੰ ਤਰਜੀਹ ਦਿੱਤੀ, ਕਿਵੇਂ ਇਹਨਾਂ ਦਾ ਮਨ ਬਣਿਆ ਕਿ ਫਸਲੀ ਵਿਭਿੰਨਤਾ ਨੂੰ ਅਸੀਂ ਤਰਜੀਹ ਦਈਏ, ਸਬਜ਼ੀਆਂ ਹੇਠ ਰਕਬਾ ਲਿਆਈਏ ਤੇ ਬਾਗਾਂ ਹੇਠ ਲਿਆਈਏ। ਜਗਦੀਪ ਸਿੰਘ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਜਗਦੀਪ ਸਿੰਘ ਜੀ, ਜਿਵੇਂ ਅਸੀਂ ਦੇਖਿਆ ਤੁਹਾਡੇ ਖੇਤਾਂ ਦੇ ਵਿੱਚ ਪਹੁੰਚੇ ਹਾਂ, ਅਸੀਂ ਅੱਜ ਖੜ੍ਹੇ ਹਾਂ ਉੱਥੇ ਹੀ, ਵੰਨ ਸੁਵੰਨਤਾ ਲਿਆਂਦੀ ਹੈ, ਥੋੜ੍ਹਾ ਜਿਹਾ ਦੱਸੋ ਫਿਰ ਬਾਗਬਾਨੀ ਵਾਲੇ ਪਾਸੇ ਨੂੰ ਕਿਵੇਂ ਮੁੜੇ?
ਹਾਂਜੀ, ਇਹ ਐਕਚੁਅਲੀ ਜੀ ਗੱਲ ਮੈਂ ਪਹਿਲਾਂ ਸਟੱਡੀ ਕਰਦਾ ਰਿਹਾ ਜੀ, ਅਤੇ ਉਦੋਂ ਤਾਂ ਅਸੀਂ ਰਵਾਇਤੀ ਖੇਤੀ ਜਿੱਦਾਂ ਕਣਕ ਝੋਨੇ ਵਾਲੀ ਸੀਗੇ ਜੀ। ਜਦੋਂ ਮੈਂ ਆਪਣੀ ਸਟੱਡੀ ਕੰਪਲੀਟ ਕੀਤੀ, ਉਸ ਤੋਂ ਬਾਅਦ ਮੈਨੂੰ ਲੱਗਾ ਕਿ ਜਿੱਦਾਂ ਸਪੈਸ਼ਲੀ ਝੋਨਾ ਜਿਹੜਾ ਇਹ ਆਪਾਂ ਨੂੰ ਪਾਣੀ ਦੀ ਸਮੱਸਿਆ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਆਪਾਂ ਸਾਰੇ ਕਹਿ ਰਹੇ ਹਾਂ ਕਿ ਆ ਆ ਰਹੀ ਆ, ਅਤੇ ਉਹਦੇ ਲਈ ਮੈਂ ਇਹ ਸੋਚਿਆ ਕਿ ਆਪਾਂ ਕੁਝ ਆਪਣਾ ਰਕਬਾ ਥੋੜ੍ਹਾ ਜਿਹਾ ਜਿੱਦਾਂ ਕਿ ਕਰਕੇ ਇਹਨੂੰ ਡਿਵਰਸੀਫਾਈ ਕਰੀਏ ਅਤੇ ਬਾਗਾਂ ਵੱਲ ਲੈ ਕੇ ਆਈਏ ਜੀ, ਕਿਉਂਕਿ ਕਿਤੇ ਇਹ ਥੋੜ੍ਹੀ ਮਤਲਬ ਸਿਕਿਉਰ ਆਪਾਂ ਨੂੰ ਇਹਦੇ 'ਚ ਹੋ ਜਾਂਦੀ ਹੈ ਇਨਕਮ ਜੀ, ਕਿਉਂਕਿ ਜਿਹੜੇ ਜਿਹੜੇ ਕਣਕ ਝੋਨੇ ਆ ਉਹਨਾਂ ਦੇ ਵਿੱਚ ਜਿੱਦਾਂ ਮੌਸਮ ਦੀਆਂ ਮਾਰਾਂ ਵੀ ਥੋੜ੍ਹੀਆਂ ਜ਼ਿਆਦਾ ਹੁੰਦੀਆਂ, ਬਾਗਾਂ ਦੇ ਵਿੱਚ ਥੋੜ੍ਹੀ ਪ੍ਰੋਡਕਸ਼ਨ ਆਪਾਂ ਜੇ ਆਪਾਂ ਪ੍ਰੋਪਰ ਕੇਅਰ ਰੱਖਦੇ ਹਾਂ ਤਾਂ ਪ੍ਰੋਡਕਸ਼ਨ ਲੈ ਸਕਦੇ ਹਾਂ, ਅਤੇ ਮਾਰਕੀਟਿੰਗ ਜੇ ਆਪਾਂ ਥੋੜ੍ਹੀ ਆਪਣੀ ਤਵੱਜੋ ਦੇ ਕੇ ਕਰੀਏ ਤਾਂ ਚੰਗੀ ਪ੍ਰੋਡਿਊਸ ਦਾ ਆਪਾਂ ਨੂੰ ਰੇਟ ਮਿਲ ਸਕਦਾ ਜੀ ਆਪਣਾ।
ਹੂੰ
ਇਸ ਕਰਕੇ ਜੀ ਮੈਂ ਥੋੜ੍ਹਾ ਡਿਵਰਸੀਫਿਕੇਸ਼ਨ ਵੱਲ ਇੱਧਰ ਬਾਗਾਂ ਵੱਲ ਆਇਆ। ਬਾਕੀ ਸਾਡੇ ਬਲੋਕ ਲੈਵਲ 'ਤੇ ਸਾਡੇ ਜਿਹੜੇ ਬਾਗਬਾਨੀ ਵਿਭਾਗ ਦੇ ਐਚ ਡੀ ਓ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਪ੍ਰੇਰਿਤ ਕੀਤਾ ਜੀ ਸਾਨੂੰ ਅਤੇ ਬਹੁਤ ਟਾਈਮ ਟੂ ਟਾਈਮ ਉਹਨਾਂ ਹੈਲਪ ਕੀਤੀ ਸਾਡੀ ਇਸ ਬਾਗ ਦੇ ਨਾਲ ਮਤਲਬ ਸੰਬੰਧਿਤ ਜੋ ਵੀ ਸਾਡੀਆਂ ਲੋੜਾਂ ਸੀ, ਉਹਨਾਂ ਨੇ ਸਾਨੂੰ ਪ੍ਰੋਪਰ ਗਾਈਡ ਕਰਕੇ ਅਤੇ ਸਾਨੂੰ ਅਸਿਸਟ ਕੀਤਾ।
ਜਗਦੀਪ ਸਿੰਘ ਜੀ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਕਿਹਾ ਕਿ ਸਟੱਡੀ ਤੋਂ ਬਾਅਦ ਜ਼ਿੰਮੇਵਾਰੀਆਂ ਤੁਹਾਡੇ ਤੇ ਸੀ ਤੇ ਵਧੇਰੇ ਆਮਦਨ ਲੈਣ ਦੇ ਚੱਕਰ ਦੇ ਵਿੱਚ ਬਾਗਬਾਨੀ ਵਿਭਾਗ ਦੇ ਨਾਲ ਰਾਬਤਾ ਕਾਇਮ ਕਰਕੇ ਤੁਸੀਂ ਵੰਨ ਸੁਵੰਨਤਾ ਲਿਆਂਦੀ।
ਹਾਂਜੀ
ਬਹੁਤ ਵਧੀਆ ਗੱਲ ਆ। ਕਿਸਾਨ ਵੀਰੋ, ਜਗਦੀਪ ਸਿੰਘ ਹੁਣਾਂ ਨਾਲ ਪਹਿਲਾਂ ਗੱਲਬਾਤ ਹੋ ਰਹੀ ਸੀ, ਐਮ ਬੀ ਏ ਕੀਤੀ ਹੈ ਇਹਨਾਂ ਨੇ, ਪੜ੍ਹਾਈ ਬਹੁਤ ਵਧੀਆ ਆ, ਜਿਹਦੇ ਵਿੱਚ ਮਾਰਕੀਟਿੰਗ ਦਾ ਬੜਾ ਵੱਡਾ ਸਕੋਪ ਇਹਨਾਂ ਨੂੰ ਪੜ੍ਹਾਈ ਦੇ ਦੌਰਾਨ ਹੀ ਮਿਲ ਜਾਂਦਾ ਕਿੱਦਾਂ ਕਰਨੀ ਆ। ਸੋ ਇਹ ਸਾਰਾ ਕੁਝ ਕਰ ਰਹੇ ਆ। ਅੱਛਾ, ਹੁਣ ਆਪਾਂ ਆਈਏ ਤੁਹਾਡੇ ਖੇਤਾਂ ਵੱਲ।
ਹਾਂਜੀ
ਕੀ ਕੀ ਖੇਤ ਦੇ ਵਿੱਚ ਲਾਇਆ ਹੈ ਤੁਸੀਂ? ਪੋਲੀ ਹਾਊਸ ਵੀ ਲਾਇਆ ਹੈ, ਉਹਦੇ ਵਿੱਚ ਕੀ ਲਾਇਆ, ਥੋੜ੍ਹਾ ਜਿਹਾ ਵਿਸਥਾਰ ਨਾਲ ਸਾਨੂੰ ਜ਼ਰੂਰ ਦੱਸੋ।
ਹਾਂਜੀ ਪੋਲੀ ਹਾਊਸ ਜੀ ਮੈਂ ਕਰੋਨਾ ਦੇ ਟਾਈਮ ਹੀ ਇੱਧਰ ਆਇਆ ਜੀ ਪੋਲੀ ਹਾਊਸ ਵੱਲ, ਅਤੇ ਉਦੋਂ ਇਨੀਸ਼ੀਏਟਿਵ ਲਿਆ ਛੋਟੇ ਲੈਵਲ 'ਤੇ ਇੱਕ ਯੂਨਿਟ ਮੈਂ ਲਾਇਆ ਜੀ ਪੋਲੀ ਹਾਊਸ ਦਾ, ਉਹਦੇ ਵਿੱਚ ਕੁਕੰਬਰ ਦੀ ਅਸੀਂ ਖੇਤੀ ਕਰ ਰਹੇ ਹਾਂ ਜੀ।
ਖੀਰੇ ਦੀ?
ਹਾਂਜੀ, ਖੀਰੇ ਦੀ।
ਜੀ।
ਅਤੇ ਖੀਰਾ ਵੈਸੇ ਵੀ ਆਪਣੇ ਜਿੱਦਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਤਾਂ ਸਪੈਸ਼ਲੀ ਗਰਮੀ ਦੇ ਵਿੱਚ ਐਜ਼ ਅ ਸੈਲਡ ਲੋਕ ਬਹੁਤ ਪਸੰਦ ਕਰਦੇ ਸਲਾਦ ਦੇ ਤੌਰ 'ਤੇ, ਅਤੇ ਇੱਕ ਇਹਦੇ ਵਿੱਚ ਸਾਨੂੰ ਇਹ ਬੈਨੀਫਿਟ ਹੋ ਜਾਂਦਾ ਕਿ ਜਿਹੜੀ ਪੋਲੀ ਹਾਊਸ ਆ, ਇਹਦੇ ਵਿੱਚ ਪ੍ਰੋਡਕਸ਼ਨ ਆਪਾਂ ਨੂੰ ਓਪਨ ਫੀਲਡ ਨਾਲੋਂ, ਖੁੱਲ੍ਹੀ ਜ਼ਮੀਨ ਦੇ ਨਾਲੋਂ ਚਾਰ ਗੁਣਾ ਮਿਲਦੀ ਹੈ ਜੀ ਪ੍ਰੋਡਕਸ਼ਨ ਥੋੜ੍ਹੀ ਜਗ੍ਹਾ ਦੇ ਵਿੱਚ।
ਹੂੰ
ਪਲੱਸ ਇਹਦੇ ਵਿੱਚ ਜਿਸ ਤਰ੍ਹਾਂ ਕੀਟਨਾਸ਼ਕ ਆਪਾਂ ਨੂੰ ਬਹੁਤ ਘੱਟ ਯੂਜ਼ ਕਰਨੇ ਪੈਂਦੇ ਆ ਜੀ, ਤੇ ਜੇ ਕਰਨੇ ਵੀ ਹੈ ਤੇ ਗ੍ਰੀਨ ਲੇਬਲ ਦੇ ਸਪੈਸ਼ਲੀ ਯੂਜ਼ ਹੋ ਜਾਂਦੇ ਆ ਜੀ, ਕਿਉਂਕਿ ਪੈਸਟ ਦਾ ਅਟੈਕ ਬਹੁਤ ਘੱਟ ਹੁੰਦਾ ਜੀ, ਕੀੜੇ ਮਕੌੜਿਆਂ ਦਾ। ਉਹਦੇ ਨਾਲ ਫਿਰ ਕੁਆਲਿਟੀ ਵੀ ਆਪਣੀ ਸਹੀ ਰਹਿੰਦੀ ਹੈ, ਕਿਉਂਕਿ ਜਦੋਂ ਆਪਾਂ ਘੱਟ ਯੂਜ਼ ਕਰਾਂਗੇ ਆਪਣਾ ਸਪਰੇਆਂ, ਰੇਹਾਂ ਸਪਰੇਆਂ ਦੇ ਉਹਦੇ ਉੱਪਰ ਫਿਰ ਆਪਣੀ ਮਾਰਕੀਟ ਦੇ ਵਿੱਚ ਆਪਾਂ ਨੂੰ ਪ੍ਰੋਡਿਊਸ ਦਾ ਜਿਹੜਾ ਰੇਟ ਆ ਉਹ ਵੀ ਵਧੀਆ ਮਿਲ ਜਾਂਦਾ ਜੀ। ਅਤੇ ਅਸੀਂ ਮਤਲਬ ਪੋਲੀ ਹਾਊਸ ਦੀ ਮਾਰਕੀਟਿੰਗ ਆਪ ਹੀ ਕਰ ਰਹੇ ਹਾਂ ਜੀ, ਜਿੱਦਾਂ ਦੋ ਤਿੰਨ ਵੈਂਡਰ ਅਸੀਂ ਉਹ ਆਊਟਸੋਰਸ ਕੀਤੇ, ਉਹਨਾਂ ਦੇ ਨਾਲ ਕਨੈਕਟ ਕਰਕੇ ਆਪਣੀ ਪ੍ਰੋਡਿਊਸ ਨੂੰ ਅਸੀਂ ਉਸ ਹਿਸਾਬ ਨਾਲ ਉਹਨਾਂ ਨੂੰ ਦੇ ਦਿੰਦੇ ਹਾਂ ਅਤੇ ਸਾਨੂੰ ਮਾਰਕੀਟ ਦੇ ਵਿੱਚ ਚੰਗਾ ਮੁਨਾਫਾ ਮਿਲ ਰਿਹਾ ਜੀ।
ਅੱਛਾ, ਗੱਲ ਇਹ ਆ ਵੀ ਦੇਖੋ, ਖੀਰਾ ਸਾਰਾ ਸਾਲ ਤਾਂ ਨਹੀਂ ਹੁੰਦਾ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਕੋਈ ਹੋਰ ਫਸਲ ਵੀ ਲੈ ਲੈਂਦੇ ਹੋ ਸਬਜ਼ੀ, ਜਾਂ ਫਿਰ ਇਹ ਇੱਕ ਖੀਰੇ ਲਈ ਹੀ ਲਾਇਆ ਸਿਰਫ?
ਹਾਂਜੀ। ਇਹ ਅਜੇ ਐਕਚੁਅਲੀ ਜੀ ਜਿੱਦਾਂ ਦੋ ਫਸਲਾਂ ਆਪਾਂ ਖੀਰੇ ਦੀਆਂ ਲੈ ਸਕਦੇ ਹਾਂ।
ਹੂੰ
ਜੇ ਆਪਾਂ ਇਸ ਤੋਂ ਇਲਾਵਾ ਫਿਰ ਆਪਾਂ ਜਿੱਦਾਂ ਇੱਕ ਫਸਲ ਖੀਰੇ ਦੀ ਅਤੇ ਇੱਕ ਸ਼ਿਮਲਾ ਮਿਰਚ ਦੀ ਆਪਾਂ ਲੈ ਸਕਦੇ, ਜਿਹਨੂੰ ਕਲਰਡ ਕੈਪਸੀਕਮ, ਰੰਗ ਬਿਰੰਗੀਆਂ ਸ਼ਿਮਲਾ ਮਿਰਚ, ਉਹਦੇ ਵਿੱਚ ਵੀ ਆਪਾਂ ਨੂੰ ਇਹ ਹੈ ਕਿ ਜਿਹੜਾ ਰੇਟ ਆ ਉਹ ਬਹੁਤ ਜ਼ਿਆਦਾ ਹੀ ਉਹਦਾ ਅਤੇ ਕਿਉਂਕਿ ਉਹ ਹੋਟਲਸ ਵੱਡੇ ਵੱਡੇ ਜਿੱਦਾਂ ਰੈਸਟੋਰੈਂਟ, ਉਹਨਾਂ ਦੇ ਵਿੱਚ ਉਹਦੀ ਡਿਮਾਂਡ ਚੰਗੀ ਹੈ ਜੀ।
ਜੀ।
ਜਿੱਦਾਂ ਪੀਲੀ ਲਾਲ ਸ਼ਿਮਲਾ ਮਿਰਚ ਉਹ ਆਪਾਂ ਲੈ ਸਕਦੇ ਹਾਂ ਜੀ। ਇਸ ਤੋਂ ਇਲਾਵਾ ਜੇ ਖੀਰੇ ਤੋਂ ਹੋਰ ਕੋਈ ਆਪਾਂ ਛੋਟੀਆਂ ਪਨੀਰੀਆਂ ਵੀ ਤਿਆਰ ਕਰ ਸਕਦੇ ਜੀ ਇਹਦੇ ਵਿੱਚ, ਕੋਕਪਿਟ ਦੇ ਵਿੱਚ ਜਿੱਦਾਂ ਯੂਜ਼ ਕਰਕੇ ਆਪਾਂ ਜੇ ਸੇਲ ਕਰਨ ਲਈ ਜਿੱਦਾਂ ਛੋਟੀ ਸੀਡਲਿੰਗਸ ਬਣਾ ਕੇ ਆਪਾਂ ਮਾਰਕੀਟ ਦੇ ਵਿੱਚ ਸਬਜ਼ੀਆਂ ਦੀਆਂ ਉਹ ਵੀ ਸੇਲ ਕਰ ਸਕਦੇ ਹਾਂ ਜੀ।
ਅੱਛਾ, ਗੱਲ ਇਹ ਆ ਵੀ ਦੇਖੋ, ਹੁਣ ਇਹਨਾਂ ਦਾ ਸਮਾਂ ਮੂਹਰੇ ਆਉਣਾ ਆ ਤੁੜਾਈ ਦਾ ਤੇ ਮੰਡੀਕਰਨ ਦਾ, ਹਨਾ?
ਹਾਂਜੀ
ਪਹਿਲਾਂ ਹੀ ਕਮਰ ਕਸੇ ਹੋਏ ਆ ਨਾ?
ਹਾਂਜੀ
ਅੱਛਾ, ਸੋ ਸਾਨੂੰ ਫਿਰ ਦੱਸ ਦਿਓ ਕੀ ਤੁਸੀਂ ਕਮਰ ਕਸੇ ਕਸੇ ਨੇ, ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੀ, ਕਿੱਦਾਂ ਮੰਡੀ 'ਚ ਲੈ ਕੇ ਜਾਣਾ, ਕਿੱਦਾਂ ਤੁੜਾਈ ਕਰਦੇ ਹੋ, ਕਿੰਨੀ ਕੁ ਫਸਲ ਹੈ ਤੁਹਾਡੀ, ਕੋਈ ਮੁਸ਼ਕਲ ਤਾਂ ਨਹੀਂ ਆਉਂਦੀ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਹਾਂਜੀ। ਮੁਸ਼ਕਿਲ ਜੀ ਐਕਚੁਅਲੀ ਜੇ ਥੋੜ੍ਹੀ ਆਉਂਦੀ ਹੈ ਤਾਂ ਉਹ ਲੇਬਰ ਦੀ ਆਪਾਂ ਨੂੰ ਆਉਂਦੀ ਆ ਸਬਜ਼ੀ ਦੇ ਵਿੱਚ ਸਪੈਸ਼ਲੀ।
ਹੂੰ ਹੂੰ
ਜਦੋਂ ਆਪਾਂ ਸਬਜ਼ੀਆਂ ਉਹਦੇ ਤੜਾਈ ਦੇ ਵਿੱਚ ਆਪਾਂ ਨੂੰ ਲੇਬਰ ਲੋੜੀਂਦੀ ਹੁੰਦੀ, ਜਦੋਂ ਜਦੋਂ ਸੀਜ਼ਨ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਵਾਢੀਆਂ ਦਾ ਚੱਲ ਰਿਹਾ, ਹੁਣ ਅੱਜ ਕੱਲ੍ਹ ਜਿਹੜੀਆਂ ਸਬਜ਼ੀਆਂ ਟੁੱਟਣੀਆਂ ਲੇਬਰ ਥੋੜ੍ਹੀ ਜਿਹੀ ਘੱਟ ਮਿਲਦੀ ਹੈ ਜੀ ਆਪਾਂ ਨੂੰ, ਕਿਉਂਕਿ ਲੇਬਰ ਇੱਧਰ ਲੱਗ ਜਾਂਦੀ ਸਾਰੀ ਕਟਾਈਆਂ ਵੱਲ। ਫਿਰ ਅਸੀਂ ਉਹਦਾ ਇੱਕ ਇਹ ਰੱਖਿਆ ਕਿ ਜਿੱਦਾਂ ਆਪਣੀਆਂ ਭੈਣਾਂ ਹੁੰਦੀਆਂ ਪਿੰਡਾਂ ਦੇ ਵਿੱਚ ਲੇਡੀਜ਼, ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਵੀ ਨਾਲੇ ਰੁਜ਼ਗਾਰ ਮਿਲ ਜਾਂਦਾ ਅਤੇ ਸਾਨੂੰ ਉਹ ਹੈਂਡ ਪਿਕਿੰਗ ਰਾਹੀਂ ਜਿੱਦਾਂ ਸਾਡਾ ਵੀ ਕੰਮ ਮਸਲਾ ਹੱਲ ਹੋ ਜਾਂਦਾ ਜੀ। ਇਹ ਇਹ ਇੱਕ ਮੁਸ਼ਕਲ ਆਉਂਦੀ ਥੋੜ੍ਹੀ ਜਿਹੀ ਲੇਬਰ ਦੀ ਪਿਕਿੰਗ ਅਤੇ ਬਾਕੀ ਸਟੋਰੇਜ ਦਾ ਤਾਂ ਇਹਦੇ ਵਿੱਚ ਸਬਜ਼ੀ ਦੇ ਵਿੱਚ ਕੋਈ ਇੰਨਾ ਨਹੀਂ ਹੁੰਦਾ, ਕਿਉਂਕਿ ਆਪਾਂ ਓਨੀ ਕੁ ਤੋੜਨੀ ਹੁੰਦੀ ਆ ਉਸ ਹਿਸਾਬ ਨਾਲ ਫੇਸਿਸ ਦੇ ਵਿੱਚ, ਜਿੱਦਾਂ ਇੱਕ ਦਿਨ ਤੁੜਾਈ, ਦੋ ਦਿਨ, ਜਿਹੋ ਜਿਹੀ ਪ੍ਰੋਡਿਊਸ ਹੁੰਦੀ ਆ ਆਪਣੀ, ਜੇ ਬਲਕ 'ਚ ਆ ਤਾਂ ਫਿਰ ਉਹ ਰੋਜ਼ ਟੁੱਟਣੀ ਆ।
ਹੂੰ
ਇਨੀਸ਼ੀਅਲੀ ਜਦੋਂ ਪਿਕਿੰਗ ਹੁੰਦੀ ਉਦੋਂ ਇੱਕ ਦਿਨ ਛੱਡ ਕੇ ਜਦੋਂ ਜਿਉਂ ਮਤਲਬ ਕਰੋਪ ਆਪਣੀ ਪੀਕ ਸਟੇਜ 'ਤੇ ਚੱਲਦੀ ਜਾਂਦੀ ਆ, ਉਸ ਹਿਸਾਬ ਨਾਲ ਫਿਰ ਉਹ ਰੋਜ਼ਾਨਾ ਵੀ ਤੋੜਨੀ ਪੈਂਦੀ। ਪਰ ਅਸੀਂ ਸਬਜ਼ੀ ਜਿਹੜੀ ਉਹ ਮੋਸਟਲੀ ਸ਼ਾਮ ਨੂੰ ਹੀ ਤੋੜਦੇ ਹਾਂ ਜੀ, ਕਿਉਂਕਿ ਫਿਰ ਉਹ ਰਾਤ ਰਾਤ ਆਪਣਾ ਉਹਦਾ ਟੈਂਪਰੇਚਰ ਵਗੈਰਾ ਵੀ ਸਾਰਾ ਸਹੀ ਹੋ ਜਾਂਦਾ ਅਤੇ ਤੜਕੇ ਜੇ ਅਸੀਂ ਕਿਤੇ ਦੂਰ ਮੰਡੀ ਦੇ ਵਿੱਚ ਖੜ੍ਹਨੀ ਆ ਤਾਂ ਉਹ ਸਾਨੂੰ ਕੈਰੀ ਕਰਨੀ, ਉੱਥੇ ਪਹੁੰਚਾਉਣੀ, ਤੇ ਉਹਦੀ ਕੁਆਲਿਟੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਜੀ।
ਇੱਥੇ ਮੰਡੀਕਰਨ ਸੰਬੰਧੀ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ, ਕਿਉਂਕਿ ਤੁਹਾਡਾ ਨਾ ਯੂਨਿਟ ਬਹੁਤਾ ਵੱਡਾ ਨਹੀਂ ਹੈਗਾ।
ਹਾਂਜੀ
ਇੱਦਾਂ ਦੇ ਯੂਨਿਟ ਵਾਲੇ ਹੋਰ ਕਿਸਾਨ ਵੀ ਤੁਸੀਂ ਆਪਣੇ ਨਾਲ ਨਹੀਂ ਜੋੜ ਸਕਦੇ ਵੀ ਆਪਾਂ ਇਕੱਠੇ ਮੰਡੀਕਰਨ ਕਰ ਲਈਏ, ਕਿਉਂਕਿ ਥੋੜ੍ਹੀ ਸਬਜ਼ੀ ਮੰਡੀ 'ਚ ਲਿਜਾਣੀ ਵੀ ਔਖੀ ਹੈ? ਕੋਈ ਜੁੜਿਆ ਹੋਇਆ ਤੁਹਾਡੇ ਨਾਲ?
ਹਾਂਜੀ ਜੀ, ਇਹ ਸਾਡੇ ਲਾਗੇ ਹੀ ਇੱਕ ਨੇਬਰਿੰਗ ਪਿੰਡ ਆ ਆਪਣਾ ਬੁਰਜ, ਉੱਥੋਂ ਦੇ ਕਿਸਾਨ ਨੇ ਇੱਕ ਪੋਲੀ ਹਾਊਸ ਦਾ ਇਨੀਸ਼ੀਏਟਿਵ ਲੈ ਰਹੇ ਨੇ। ਉਹ ਜਦੋਂ ਉਹਨਾਂ ਦਾ ਆਪਰੇਟ ਹੋਣ ਲੱਗ ਗਿਆ, ਫਿਰ ਉਹਨਾਂ ਦੇ ਨਾਲ ਅਸੀਂ ਮਿਲ ਕੇ ਤੇ ਮਤਲਬ ਜਿੱਦਾਂ ਜਲੰਧਰ, ਲੁਧਿਆਣੇ ਤੱਕ ਵੀ ਆਪਣਾ ਫਸਲ ਜਿਹੜੀ ਅਸੀਂ ਲੈ ਕੇ ਜਾਇਆ ਕਰਾਂਗੇ, ਉਹ ਬਲਕ ਦੇ ਵਿੱਚ ਹੋ ਜੂਗੀ। ਜੇ ਸਾਡੀ ਪ੍ਰੋਡਕਸ਼ਨ ਥੋੜ੍ਹੀ ਆ, ਜੇ ਅਸੀਂ ਅੱਗੇ ਆਪਣਾ ਪੋਲੀ ਹਾਊਸ ਦਾ ਯੂਨਿਟ ਵਧਾਉਣੇ ਆ, ਫਿਰ ਵੀ ਸਾਨੂੰ ਮਤਲਬ ਮਾਰਕੀਟਿੰਗ ਦੀ ਲੋੜ ਪੈਣੀ ਹੈ, ਦੂਰ ਤੱਕ ਮਾਰਕੀਟ ਲੱਭਣੀ ਪੈਣੀ ਹੈ। ਫਿਰ ਅਸੀਂ ਉਹ ਰਲ ਕੇ ਕਿਸਾਨ ਸਾਥੀ ਜਿੱਦਾਂ ਗਰੁੱਪ ਦੇ ਵਿੱਚ ਆਪਣਾ ਆਪਾਂ ਕਰਾਂਗੇ ਮਾਰਕੀਟਿੰਗ ਤੇ ਫਾਇਦੇ ਵਿੱਚ ਰਵਾਂਗੇ ਜੀ। ਜਿੱਦਾਂ ਬਾਗਬਾਨੀ ਦੇ ਵਿੱਚ ਵੀ ਅਸੀਂ ਦੋ ਤਿੰਨ ਕਿਸਾਨਾਂ ਨੇ ਮਿਲ ਕੇ ਬਾਗ ਲਗਾਇਆ, ਤੇ ਇਹ ਵੀ ਅਸੀਂ ਸੋਚ ਇਹੀ ਰਹੇ ਹਾਂ ਕਿ ਠੇਕੇ ਤੇ ਦੇਣ ਨਾਲੋਂ ਜੇ ਆਪਾਂ ਇਹਦੀ ਸਿੱਧੀ ਸੇਲ ਕਰੀਏ ਕਲਕੱਤੇ ਵੱਲ, ਜਿੱਦਾਂ ਮਾਰਕੀਟਿੰਗ ਹੈ ਦਿੱਲੀ ਕਲਕੱਤੇ ਮਾਰਕੀਟ ਦੇ ਵਿੱਚ, ਉੱਥੇ ਲੈ ਕੇ ਜਾਈਏ ਤੇ ਆਪਾਂ ਨੂੰ ਥੋੜ੍ਹਾ ਹੋਰ ਆਪਣਾ ਪ੍ਰੋਫਿਟ ਤੇ ਮੁਨਾਫਾ ਜਿਹੜਾ ਆਪਣਾ ਵੱਧ ਸਕਦਾ ਜੀ।
ਜਗਦੀਪ ਸਿੰਘ ਜੀ, ਕੋਈ ਸਮੱਸਿਆਵਾਂ ਆਉਂਦੀਆਂ ਨੇ ਫਿਰ ਸਬਜ਼ੀ ਦੇ ਵਿੱਚ, ਕਿਉਂਕਿ ਕਿਸਾਨ ਵੀਰ ਬਹੁਤੇ ਨਹੀਂ ਕਰਦੇ, ਫਸਲੀ ਵਿਭਿੰਨਤਾ ਵੱਲ ਨੂੰ ਮੁੜਨਾ ਚਾਹੁੰਦੇ ਆ, ਸਮੱਸਿਆਵਾਂ ਕਰਕੇ ਨਹੀਂ ਆਉਂਦੇ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪਿਆ?
ਸਮੱਸਿਆਵਾਂ ਤੇ ਇਸ ਤਰ੍ਹਾਂ ਨੇ ਜੀ, ਜਿਹੜੀ ਇਹ ਸਬਜ਼ੀਆਂ ਦੀ ਕਾਸ਼ਤ ਆ ਨਾ ਜੀ, ਇਹਦੇ ਵਿੱਚ ਆਪਾਂ ਨੂੰ ਮਿਹਨਤ ਥੋੜ੍ਹੀ ਜਿਹੀ ਵੱਧ ਰੱਖਣੀ ਪੈਂਦੀ, ਕਿਉਂਕਿ ਇਹ ਡੇ ਟੂ ਡੇ ਆਪਰੇਸ਼ਨ ਆ ਜੀ। ਜੇ ਤੁਹਾਡੀ ਮਤਲਬ ਸਬਜ਼ੀ ਅੱਜ ਮੰਨ ਲਓ ਪਾਣੀ ਆ ਮੰਗ ਰਹੀ, ਤੇ ਉਹਨੂੰ ਅੱਜ ਬਣਦਾ ਪਾਣੀ ਆਪਾਂ ਨੂੰ ਦੇਣਾ ਪੈਣਾ। ਜੇ ਕੋਈ ਉਹਦੇ ਉੱਤੇ ਕੀੜੇ ਮਕੌੜੇ ਦਾ ਹਮਲਾ ਹੋਇਆ ਤੇ ਉਹਦੀ ਟਾਈਮਲੀ ਆਪਾਂ ਨੂੰ ਸਪਰੇਅ ਕਰਕੇ ਉਹਦਾ ਸੋਲਿਊਸ਼ਨ ਕਰਨਾ ਪੈਣਾ। ਬਾਕੀ ਇਹਦੇ ਵਿੱਚ ਜੇ ਆਪਾਂ ਆਪਣੇ ਰੂਟੀਨ ਵਾਈਜ਼ ਆਪਣਾ ਸਾਰਾ ਲੈ ਕੇ ਚੱਲ ਕੇ ਧਿਆਨ ਰੱਖ ਕੇ ਚੱਲੀਏ ਤੇ ਕੋਈ ਖਾਸ ਇਹਦੇ ਵਿੱਚ ਮੁਸ਼ਕਿਲ ਵੀ ਨਹੀਂ ਆਉਂਦੀ। ਬਾਕੀ ਇਹ ਹੈ ਕਿ ਆਪਣੀ ਇਨਕਮ ਵੀ ਤੇ ਇਹਦੇ ਨਾਲ ਵੱਧਦੀ ਹੈ ਨਾ ਜੀ। ਆਪਾਂ ਫਸਲਾਂ ਨੋਰਮਲ ਕਣਕ ਝੋਨੇ ਦੇ ਵਿੱਚ ਦੋ ਫਸਲਾਂ ਲੈਂਦੇ ਹਾਂ, ਜੇ ਆਪਾਂ ਨਾਲ ਸਬਜ਼ੀ ਲੈਂਦੇ ਹਾਂ ਤੇ ਤੀਸਰੀ ਬਦਲ ਆਪਣਾ ਇਹ ਐਡੀਸ਼ਨਲ ਕਣਕ ਝੋਨੇ ਦੇ ਨਾਲ ਹੋ ਜਾਂਦਾ ਜੀ।
ਹੂੰ ਹੂੰ
ਤੇ ਜੇ ਆਪਾਂ ਥੋੜ੍ਹੀ ਪੇਨ ਲੈ ਕੇ ਕੰਮ ਕਰਦੇ ਹਾਂ ਤੇ ਆਪਣਾ ਪ੍ਰੋਫਿਟ ਮੁਨਾਫਾ ਵੀ ਜਿਹੜਾ ਉਹ ਵੱਧਦਾ। ਵੈਸੇ ਤੇ ਇਹਦੇ ਵਿੱਚ ਜੇ ਮੇਰੇ ਹਿਸਾਬ ਨਾਲ ਵੇਖੀਏ ਤੇ ਥੋੜ੍ਹੀ ਇੱਕੋ ਹੀ ਮੁਸ਼ਕਿਲ ਆ ਜੀ ਜਿਹੜੀ ਲੇਬਰ ਦੀ। ਜੇ ਉਹ ਲੇਬਰ ਨਾਲ ਵੀ ਆਪਾਂ ਤਾਲਮੇਲ ਬਣਾ ਕੇ ਚੱਲਦੇ ਹਾਂ, ਇੱਕ ਦੂਜੇ ਦੀ ਲੋੜ ਹੁੰਦੀ, ਜਿੱਦਾਂ ਕਿਸਾਨੀ ਦਾ ਕਿਸਾਨ ਦਾ ਤੇ ਲੇਬਰ ਦਾ ਨੌ ਮਾਸ ਦਾ ਰਿਸ਼ਤਾ ਹੁੰਦਾ ਜੀ। ਤੇ ਉਹ ਜੇ ਆਪਾਂ ਉਹਨਾਂ ਦੀਆਂ ਲੋੜਾਂ ਟਾਈਮਲੀ ਪੂਰੀਆਂ ਕਰਦੇ ਹਾਂ ਤੇ ਉਹ ਵੀ ਆਪਣੇ ਨਾਲ ਜੁੜੇ ਰਹਿਣਗੇ, ਤੇ ਫਿਰ ਆਪਾਂ ਨੂੰ ਇਹ ਵੀ ਜਿਹੜੀ ਮੁਸ਼ਕਿਲ ਆ ਇਹ ਹੱਲ ਹੋ ਜਾਂਦੀ ਕਾਫੀ ਹੱਦ ਤੱਕ ਜੀ।
ਹੂੰ। ਅੱਛਾ, ਗੱਲ ਇਹ ਆ ਵੀ ਅਸੀਂ ਤੁਹਾਡੇ ਖੇਤ ਦੇ ਵਿੱਚ ਖੜ੍ਹੇ ਹਾਂ, ਬਾਗਾਂ ਦੇ ਬੂਟੇ ਇੱਥੇ ਨਾਸਪਾਤੀ ਦੇ ਲੱਗੇ ਹੋਏ ਆ।
ਹਾਂਜੀ
ਥੋੜ੍ਹਾ ਜਿਹਾ ਦੱਸੋ ਇਹਦੇ ਬਾਰੇ ਵੀ, ਵੀ ਕਦੋਂ ਕੁ ਲਾਇਆ ਇਹ ਬਾਗ, ਕਿੰਨੇ ਕੁ ਚਿਰ ਦਾ ਇਹ, ਕਿੰਨਾ ਕੁ ਹੈਗਾ ਇਹ, ਕਦੋਂ ਕੁ ਫਲ ਦੇਣ ਲੱਗਣਾ ਇਹਨੇ, ਥੋੜ੍ਹਾ ਜਿਹਾ ਇਹ ਵੀ ਇਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ।
ਹਾਂਜੀ ਹਾਂਜੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸੋਚਿਆ ਸੀ ਬਾਗਬਾਨੀ ਵੱਲ ਆਉਣ ਲਈ, ਤੇ ਸਾਡੇ ਮਹਿਕਮੇ ਵੱਲੋਂ ਜਾਣੀ ਕਿ ਬੂਟੇ ਵੀ ਮੁਹੱਈਆ ਹੁੰਦੇ ਆ, ਉਹ ਫਿਰ ਬੁੱਕ ਕਰਵਾਉਣੇ ਪੈਂਦੇ, ਫਿਰ ਸਾਨੂੰ ਬੂਟੇ ਮਿਲ ਗਏ ਜੀ।
ਹੂੰ ਹੂੰ
ਤੇ ਕੁਝ ਹੁਣ ਕੁੱਲ ਰਕਬਾ ਸਾਡਾ ਸੋਲਾਂ ਕੁ ਏਕੜ ਆ ਜੀ ਬਾਗ ਬਾਗਬਾਨੀ ਦੇ ਵਿੱਚ, ਜਾਣੀ ਕਿ ਨਾਸ਼ਪਤੀ 'ਚ। ਉਹ ਅਸੀਂ ਦੋ ਤਿੰਨ ਫੇਸਿਸ 'ਚ ਲਾਇਆ, ਜਿੱਦਾਂ ਪਹਿਲਾਂ ਚਾਰ ਕੁ ਏਕੜ ਲਾਇਆ, ਫਿਰ ਚਾਰ ਏਕੜ ਲਾਇਆ, ਉਸ ਤੋਂ ਬਾਅਦ ਅੱਠ ਏਕੜ ਪਿਛਲੇ ਸਾਲ ਲਾਇਆ ਜੀ।
ਸਾਡਾ ਜਾਣੀ ਕਿ ਅਗਲੇ ਸਾਲ ਸਾਨੂੰ ਪ੍ਰੋਡਕਸ਼ਨ ਸ਼ੁਰੂ ਹੋ ਜਾਣੀ ਹੈ ਜੀ, ਮਤਲਬ ਜਿਹੜੇ ਪਹਿਲੇ ਚਾਰ ਏਕੜ ਲੱਗੇ ਉਹਦੇ ਵਿੱਚ ਅਗਲੇ ਸਾਲ ਸਾਨੂੰ ਫਰੂਟ ਦੇਣਾ ਉਹਨੇ ਸ਼ੁਰੂ ਕਰ ਦੇਣਾ। ਵੈਸੇ ਨਾਸ਼ਪਤੀ ਦਾ ਜਿਹੜਾ ਬੂਟਾ ਜੀ ਨਾਰਮਲੀ ਪੰਜ ਛੇ ਸਾਲ ਤੋਂ ਬਾਅਦ ਹੀ ਉਹ ਫਲ ਦਿੰਦਾ, ਪਰ ਇਹਦੀ ਲਾਈਫ ਬਹੁਤ ਹੈ ਜੀ। ਇਹਦੀ ਇੱਕ ਇਸ ਫਰੂਟ ਦੀ ਸ਼ੈਲਫ ਲਾਈਫ ਵੀ ਬਹੁਤ ਹੈ ਜੀ। ਜੇ ਆਪਾਂ ਤੋੜਨ ਤੋਂ ਬਾਅਦ ਵੀ ਇਹਨੂੰ ਮਤਲਬ ਕੋਈ ਕੁਛ ਦਿਨਾਂ ਤੱਕ ਨਾਰਮਲ ਅਸੀਂ ਆਪਾਂ ਨਾਰਮਲ ਟੈਂਪਰੇਚਰ ਦੇ ਵਿੱਚ ਵੀ ਇਹਨੂੰ ਰੱਖ ਕੇ ਅਤੇ ਇਹਨੂੰ ਆਪਾਂ ਆਪਣੀ ਮਾਰਕੀਟ ਕਰ ਸਕਦੇ ਹਾਂ। ਜੇ ਆਪਾਂ ਇਸ ਤੋਂ ਅੱਗੇ ਸੋਚਦੇ ਹਾਂ ਸਟੋਰ ਕਰ ਲਈਏ, ਫਿਰ ਆਪਾਂ ਨੂੰ ਜਿਸ ਤਰ੍ਹਾਂ ਆਫ ਸੀਜ਼ਨ ਦੇ ਵਿੱਚ ਸਟੋਰ ਕੀਤਾ ਆਪਾਂ ਫਰੂਟ ਆਪਣਾ ਕੱਢਾਂਗੇ ਤਾਂ ਉਹਦਾ ਹੋਰ ਵੀ ਆਪਾਂ ਨੂੰ ਵਧੀਆ ਰੇਟ ਮਿਲ ਜਾਂਦਾ ਮਾਰਕੀਟ ਦੇ ਵਿੱਚ, ਅਤੇ ਆਪਣਾ ਜਿਹੜਾ ਇਨਕਮ ਹੈ ਆਪਣੀ ਬਾਗ ਤੋਂ ਜਾਂ ਬਾਗਬਾਨੀ ਤੋਂ ਉਹ ਆਪਣੀ ਵੱਧ ਜਾਂਦੀ ਹੈ।
ਜਗਦੀਪ ਸਿੰਘ ਜੀ, ਬਹੁਤ ਵਧੀਆ ਤੁਸੀਂ ਸਾਨੂੰ ਦੱਸਿਆ, ਬਹੁਤ ਵਧੀਆ ਸੁਝਾਅ ਜਾਂ ਸਾਨੂੰ ਇਹ ਸੁਨੇਹਾ ਵੀ ਦਿੱਤਾ ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਕਿ ਸਾਨੂੰ ਫਸਲੀ ਵਿਭਿੰਨਤਾ ਲਿਆਉਣੀ ਚਾਹੀਦੀ ਆ, ਹੈ ਨਾ?
ਹਾਂਜੀ ਹਾਂਜੀ
ਵਿਦੇਸ਼ ਦੇ ਵਿੱਚ ਨਾ ਜਾ ਕੇ ਬਲਕਿ ਇੱਥੇ ਰਹਿ ਕੇ ਸਾਡੀ ਜ਼ਰਖੇਜ਼ ਧਰਤੀ ਹੈ, ਇਹਦੇ ਵਿੱਚੋਂ ਹੀ ਪੈਦਾਵਾਰ ਲੈ ਕੇ ਵਧੇਰੇ ਆਮਦਨ ਲੈਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਕਿਸਾਨ ਵੀਰੋ, ਤੁਹਾਨੂੰ ਡਾਕਟਰ ਬਿਕਰਮਜੀਤ ਸਿੰਘ ਹੋਣਾ ਨੇ ਤੇ ਨਾਲ ਹੀ ਇੱਕ ਬਹੁਤ ਹੀ ਵਧੀਆ ਪੜ੍ਹੇ ਲਿਖੇ ਕਿਸਾਨ ਵੀਰ ਜਿਨ੍ਹਾਂ ਨੇ ਫਸਲੀ ਵਿਭਿੰਨਤਾ ਦੇ ਹੇਠ ਸਬਜ਼ੀ ਹੇਠ ਆਪਣਾ ਰਕਬਾ ਲਿਆਂਦਾ, ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਆਓ ਆਪਾਂ ਵੀ ਇਹਨਾਂ ਦੇ ਦੱਸੇ ਹੋਏ ਨੁਕਤਿਆਂ ਤੇ ਚੱਲੀਏ ਤੇ ਫਸਲੀ ਵਿਭਿੰਨਤਾ ਲਿਆ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰੀਏ। ਸੋ ਕਿਸਾਨ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ।